ਕਦੇ ਥਾਣਿਆਂ 'ਚ, ਕਦੇ ਕਚਹਿਰੀਆਂ 'ਚ, ਕਦੇ ਪੰਚਾਇਤਾਂ 'ਚ ਸਾਨੂੰ ਇੰਨਾ ਪਰੇਸ਼ਾਨ ਕਰਦੇ ਆ, 8 ਲੱਖ ਰੁਪਈਆ ਦਿਓ, ਨਹੀਂ ਜਗ੍ਹਾ ਵਿਹਲੀ ਕਰੋ।
ਜਿਹੜਾ ਭਰਾ ਸੀ ਛੋਟਾ ਮੇਰਾ, ਭਰਜਾਈ ਸੀ, ਇਹਨਾਂ ਨੂੰ ਵੀ ਤੰਗ ਬਹੁਤ ਕਰਦੀ ਸੀਗੀ।
ਹੂੰ ਹੂੰ ਅੱਛਾ, ਇਹ ਲੱਗ ਰਹਿੰਦੇ ਸੀਗੇ ਇਹ?
ਗੈਸ ਵੀ ਖੁੱਲ੍ਹਾ ਸਾਨੂੰ ਇਹ ਲੱਗ ਰਹਿੰਦੇ ਸੀ।
ਇੱਕ ਕਮਰੇ 'ਚ ਹੀ ਪਏ ਸੀ। ਜਦੋਂ ਮੇਰੇ ਬੇਟੇ ਨੇ ਸਵੇਰੇ ਮੈਨੂੰ 4:30 ਵਜੇ ਕਿਹਾ ਕਿ ਮੰਮਾ, ਮੈਨੂੰ ਵਾਸ਼ਰੂਮ ਆਇਆ, ਮੈਂ ਵਾਸ਼ਰੂਮ ਕਰਾਉਣ ਗਈ ਹਾਂ, ਤਾਂ ਉਹਨਾਂ ਨੇ ਸੁਸਾਈਡ ਕੀਤਾ ਹੋਇਆ ਸੀਗਾ।
ਕਹਿੰਦੇ ਵੀ ਸਵੇਰੇ ਦੋ ਬੰਦੇ ਆਏ ਨੇ। ਅਸੀਂ ਇਹ ਚਾਹੁੰਦੇ ਹਾਂ ਵੀ ਉਹ ਕੈਮਰੇ ਆਲੇ ਦੁਆਲੇ ਦੇ ਨਾ ਕੈਮਰੇ ਵੀ ਚੈੱਕ ਕੀਤੇ ਜਾਣ।
ਹੂੰ ਹੂੰ
ਇੱਕ ਹੀ ਸ਼ਰਤ ਰੱਖੀ ਹੋਈ ਆ ਉਹਦੇ ਕੋਲ ਕਿ ਜਾਂ ਤਾਂ ਤੂੰ ਪੈਸੇ ਦੇ ਦੇ, ਜੇ ਨਹੀਂ ਤੂੰ ਪੈਸੇ ਦੇ ਸਕਦਾ ਸਾਰੀ ਪ੍ਰਾਪਰਟੀ ਤੇਰੀ ਆ ਤੇ ਬੱਚੇ ਨੂੰ ਤੇ ਘਰ ਵਾਲੀ ਨੂੰ ਛੱਡ ਦੇ।
ਇਹ ਘਰਾਂ ਦਾ ਕੰਮ ਕਰਦੀ ਆ, ਇੱਕ ਮਿੰਟ, ਚਾਰ ਪੰਜ ਘਰਾਂ ਦਾ ਕੰਮ ਕਰਦੀ ਆ।
ਹੂੰ ਅੱਛਾ ਜੀ, ਉਹਨੂੰ ਛੋੜੋ।
ਇਹ ਕੰਮ ਕਰਦੀ ਆ, ਉਹ ਉਹਦੇ ਨਾਲ ਹੀ ਆਪਦਾ ਗੁਜ਼ਾਰਾ ਕਰਦੇ ਸੀ।
ਕਿ ਥਾਂ 'ਤੇ ਉਹਨੂੰ ਕਹਿ ਤਾ ਕਿ ਤੂੰ ਪੈਸੇ ਦੇਣੇ ਕਿ ਨਹੀਂ ਦੇਣੇ, ਤੂੰ ਸਾਡਾ ਘਰ ਵਿਹਲਾ ਕਰਨਾ ਕਿ ਨਹੀਂ ਕਰਨਾ। ਕਦੇ ਉਹਨੂੰ ਕਿਸੇ ਕੋਲ ਸੁਨੇਹਾ ਪਹੁੰਚਾਉਣਾ, ਕਦੇ ਕਿਸੇ ਕੋਲ ਸੁਨੇਹਾ ਪਹੁੰਚਾਉਣਾ। ਉਹਨੇ
ਜਿਹੜਾ ਸਾਡਾ ਜੱਦੀ ਮਕਾਨ ਸੀ ਇਹਨਾਂ ਦਾ, ਉਹ ਅਸੀਂ ਖਰੀਦਿਆ ਸੀਗਾ।
ਹੂੰ
ਉਹ ਵੇਚ ਕੇ ਸਾਡੇ ਛੋਟਾ ਮੁੰਡਾ ਸੀ ਸਾਡਾ ਭਤੀਜਾ, ਉਹਦੀ ਵੀ ਡੈਥ ਹੋ ਚੁੱਕੀ ਸੀ।
ਜੀ ਮੈਂ ਰੱਸੀ ਵੱਢਤੀ, ਮੈਂ ਗਲੇ 'ਚੋਂ ਵੀ ਕੱਢੀ ਵੀ ਸ਼ਾਇਦ ਇਹ ਬਚ ਜਾਣ।
ਸਾਡੇ ਮੁੰਡਾ ਜਿਵੇਂ ਕਤਲ ਹੋਇਆ, ਉਹਦਾ ਪੂਰਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਚਾਹੀਦਾ ਵਾ।
ਬਿਲਕੁਲ ਬਿਲਕੁਲ
ਪਰਮਾਤਮਾ ਦੇ ਦੋ। ਸਾਡੇ ਮਾਪੇ ਨੂੰ ਰੋਲਦੇ ਨਾ, ਸਾਰੇ ਇਹਨਾਂ ਦੇ ਮਾਪੇ ਵੀ ਰੋਲਣਗੇ।
ਬਿਲਕੁਲ ਬਿਲਕੁਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post, ਮੈਂ ਦਾਰਾ ਕਬੱਦੀ। ਇਸ ਟਾਈਮ ਅਸੀਂ ਮੌਜੂਦ ਹਾਂ ਡੇਹਲੋਂ ਥਾਣੇ ਦੇ ਵਿੱਚ। ਤੁਹਾਨੂੰ ਦੱਸ ਦਈਏ ਵੀ ਲਾਗਲੇ ਪਿੰਡ ਰਣੀਏ ਦੇ ਵਿੱਚ ਪਿਛਲੀ ਰਾਤ ਇੱਕ ਨੌਜਵਾਨ ਜਗਰਾਜ ਸਿੰਘ ਵੱਲੋਂ ਸੁਸਾਈਡ ਕੀਤਾ ਜਾਂਦਾ ਤੇ ਉਸ ਦਾ ਜਿਹੜਾ ਪਰਿਵਾਰ ਆ ਅੱਜ ਡੇਹਲੋਂ ਥਾਣੇ ਦੇ ਵਿੱਚ ਮੌਜੂਦ ਆ। ਜਿੱਥੇ ਉਸ ਦਾ ਪਰਿਵਾਰ ਮੌਜੂਦ ਆ, ਉੱਥੇ ਹੀ ਜਗਰਾਜ ਸਿੰਘ ਦੀ ਘਰਵਾਲੀ ਤੇ ਉਹਦਾ ਛੋਟਾ ਬੱਚਾ ਉਹ ਵੀ ਮੌਜੂਦ ਆ। ਜੇ ਅਸੀਂ ਤੁਹਾਨੂੰ ਦੱਸ ਦਈਏ ਵੀ ਇਸ ਮਾਮਲੇ ਦੇ ਵਿੱਚ ਜਦੋਂ ਅਸੀਂ ਜਗਰਾਜ ਸਿੰਘ ਦੀ ਜਿਹੜੀ ਉਹਦੀ ਪਤਨੀ ਆ ਉਹਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਜਗਰਾਜ ਸਿੰਘ ਨੂੰ ਅਕਸਰ ਹੀ ਉਹਦੇ ਮਾਤਾ ਪਿਤਾ ਤੇ ਇੱਕ ਦੋ ਪਿੰਡ ਦੇ ਵਿਅਕਤੀਆਂ ਵੱਲੋਂ ਟੌਰਚਰ ਕੀਤਾ ਜਾਂਦਾ ਸੀ, ਤਾਂ ਕਿਤੇ ਜਾ ਕੇ ਉਹਨੇ ਜਿਹੜਾ ਇਹ ਸੁਸਾਈਡ ਕੀਤਾ ਵਾ। ਤੇ ਇਸ ਤੋਂ ਬਾਅਦ ਜਦੋਂ ਅਸੀਂ ਜਗਰਾਜ ਸਿੰਘ ਦੇ ਮਾਤਾ ਪਿਤਾ ਤਾਇਆ ਜੀ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਇਹ ਜਿਹੜਾ ਮਾਮਲਾ ਵਾ ਇਹਨੂੰ ਸੁਸਾਈਡ ਨਹੀਂ ਕਹਿ ਸਕਦੇ ਅਸੀਂ, ਇਹ ਸਾਡੇ ਬੱਚੇ ਦਾ ਕਤਲ ਕੀਤਾ ਗਿਆ ਵਾ। ਕਿਸ ਵੱਲੋਂ ਕਤਲ ਕੀਤਾ ਗਿਆ ਇਹ ਜਿਹੜਾ ਜਾਂਚ ਦਾ ਵਿਸ਼ਾ ਵਾ। ਤੇ ਦੱਸ ਰਹੇ ਨੇ ਵੀ ਜਿਹੜਾ ਇਹਨਾਂ ਦਾ ਕੋਈ ਆਪਸ ਵਿੱਚ ਹੀ ਕੋਈ ਝਗੜਾ ਨਹੀਂ ਸੀ, ਇਹਦੇ ਮਾਂ-ਪਿਓ ਨਾਲ, ਸੱਸ ਸਹੁਰੇ ਦੇ ਨਾਲ ਜਾਂ ਉਹਦੇ ਜਿਹੜਾ ਜਗਰਾਜ ਸਿੰਘ ਆ ਉਹਦੇ ਮਾਤਾ ਪਿਤਾ ਦੇ ਨਾਲ ਕੋਈ ਝਗੜਾ ਨਹੀਂ ਸੀ। ਇੱਕ ਪਾਸੇ ਜਗਰਾਜ ਸਿੰਘ ਦੇ ਮਾਤਾ ਪਿਤਾ ਤੇ ਪਿੰਡ ਦੇ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਥਾਣੇ ਦੇ ਵਿੱਚ ਪਹੁੰਚੇ ਨੇ ਤੇ ਉਸ ਤੋਂ ਬਾਅਦ ਜਦੋਂ ਅਸੀਂ ਇੱਥੋਂ ਦੇ ਜਿਹੜੇ ASI ਨੇ ਉਹਨਾਂ ਨਾਲ ਗੱਲ ਕੀਤੀ, ਗਮਦੂਰ ਸਿੰਘ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜਾ ਇਹ ਮਾਮਲਾ ਜਾਂਚ ਦਾ ਵਿਸ਼ਾ, ਜਾਂਚ ਚੱਲ ਰਹੀ ਹੈ, ਕਾਰਵਾਈ ਹੋ ਰਹੀ ਆ ਤੇ ਜਿਹੜਾ ਵੀ ਇਹਦੇ ਵਿੱਚ ਇਨਵੋਲਵ ਹੋਇਆ ਤਾਂ ਉਹਦੇ ਵਿਰੁੱਧ ਜਿਹੜੀ ਹੈ ਕਾਰਵਾਈ ਆਰੰਭੀ ਜਾਊਗੀ। ਹੁਣ ਆਪਾਂ ਦੇਖਣਾ ਇਹ ਆ ਵੀ ਜਗਰਾਜ ਸਿੰਘ ਦੀ ਪੋਸਟਮਾਰਟਮ ਦੀ ਰਿਪੋਰਟ ਕੀ ਆਉਂਦੀ ਹੈ, ਪੁਲਿਸ ਦੀ ਰਿਪੋਰਟ ਕੀ ਆਉਂਦੀ ਹੈ, FIR ਹੁੰਦੀ ਜਾਂ ਨਹੀਂ ਹੁੰਦੀ, ਕਦੋਂ ਹੁੰਦੀ, ਇਹ ਸਾਰਾ ਰਲ ਮਿਲਾ ਕੇ ਜਾਂਚ ਦਾ ਵਿਸ਼ਾ ਵਾ। ਆਓ ਆਪਾਂ ਗੱਲ ਕਰਦੇ ਹਾਂ ਜਗਰਾਜ ਸਿੰਘ ਦੇ ਤਾਇਆ ਜੀ ਨਾਲ ਤੇ ਗੱਲ ਕਰਦੇ ਹਾਂ ਜਗਰਾਜ ਸਿੰਘ ਦੀ ਧਰਮ ਪਤਨੀ ਦੇ ਨਾਲ। ਪਿਛਲੇ ਦਿਨੀ ਪਿੰਡ ਰਣੀਏ ਦੇ ਵਿੱਚ ਇੱਕ ਨੌਜਵਾਨ ਵਿਅਕਤੀ ਜਿਹੜਾ ਕਿ ਵਿਆਹਿਆ ਹੁੰਦਾ, ਉਹ ਸੁਸਾਈਡ ਕਰ ਲੈਂਦਾ ਵਾ। ਉਹ ਸੁਸਾਈਡ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਤੇ ਸਾਡੇ ਕੋਲ ਇਸ ਟਾਈਮ ਉਹ ਜਿਹੜਾ ਵਿਅਕਤੀ ਸੁਸਾਈਡ ਕੀਤਾ ਜਿਹਨੇ, ਉਹਨਾਂ ਦੀ ਮਿਸਿਸ ਇੱਥੇ ਮੌਜੂਦ ਆ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਵੀ ਕੀ ਗੱਲਬਾਤ ਹੋਈ ਆ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਾਜਦੀਪ ਹੈ ਸਰ।
ਕਿਹੜਾ ਜੀ?
ਰਾਜਦੀਪ ਕੌਰ।
ਰਾਜਦੀਪ ਕੌਰ। ਪਿੰਡ ਤੁਹਾਡਾ?
ਹਾਂਜੀ, ਮੇਰਾ ਪਿੰਡ ਪਮਾਲੀ ਹੈ ਜੀ।
ਪਮਾਲੀ।
ਹਾਂਜੀ।
ਤੇ ਇੱਥੇ ਰਣੀਏ ਕੀ ਤੁਹਾਡਾ?
ਮੇਰੇ ਸਹੁਰਾ ਪਰਿਵਾਰ ਰਣੀਆ।
ਰਣੀਏ ਸਹੁਰਾ। ਇਹ ਤੁਹਾਡੇ ਨਾਲ ਹੀ ਕੌਣ ਨੇ?
ਹਾਂਜੀ। ਇਹ ਮੇਰੇ ਚਾਚੀ ਜੀ ਆ।
ਤੇ ਇਹ ਕੌਣ ਨੇ?
ਇਹ ਮੇਰੇ ਭੂਆ ਜੀ ਨੇ।
ਕੀ ਗੱਲਬਾਤ ਹੋਈ ਆ ਸਾਰੀ? ਜਿਹੜੀ ਆਪਣੇ ਜਿਹੜਾ ਮੁੰਡਾ ਸੁਸਾਈਡ ਕਰਕੇ ਮਰਿਆ, ਉਹ ਕੀ ਲੱਗਦਾ ਜੀ ਤੁਹਾਡਾ?
ਉਹ ਮੇਰੇ ਹਸਬੈਂਡ ਸੀਗੇ ਜੀ।
ਕੀ ਨਾਮ ਸੀ ਉਹਨਾਂ ਦਾ?
ਜਗਰਾਜ ਸਿੰਘ ਸੀਗਾ ਉਹਨਾਂ ਦਾ ਨਾਮ।
ਪਿੰਡ?
ਪਿੰਡ ਰਣੀਆ।
ਉਮਰ ਕਿੰਨੀ ਸੀ ਉਹਦੀ?
ਉਮਰ ਉਹਨਾਂ ਦੀ 33 ਸਾਲ ਸੀ।
33। ਕੀ ਕਾਰਨ ਸੀ, ਕਿਵੇਂ ਮਰਿਆ, ਕਿਉਂ ਮਰਿਆ ਉਹ?
ਬਸ ਉਹਨਾਂ ਨੂੰ ਜੀ ਟੈਨਸ਼ਨ ਸੀਗੀ, ਮੇਰੇ ਮਦਰ ਇਨ law ਨੇ, ਮੇਰੇ ਸੱਸ ਨੇ, ਉਹਨਾਂ ਸਾਡੇ 'ਤੇ ਕੇਸ ਲਾਇਆ ਸੀ, ਮੇਰੇ ਅਤੇ ਮੇਰੇ ਘਰ ਵਾਲੇ 'ਤੇ, ਕਿ ਅਸੀਂ ਜਗ੍ਹਾ ਵਿਹਲੀ ਕਰ ਦਈਏ।
ਕਿਸ ਚੀਜ਼ ਦਾ? ਜਿੱਥੇ ਤੁਸੀਂ ਰਹਿੰਦੇ ਹੋ?
ਅਸੀਂ, ਹਾਂਜੀ, ਜਿਹੜੀ ਅਸੀਂ ਰਹਿੰਦੇ ਹਾਂ, ਜਿੱਥੇ ਮੈਂ ਵਿਆਹ ਕੇ ਆਈ ਹਾਂ।
ਹਾਂਜੀ।
ਸਾਨੂੰ 7 ਸਾਲ ਹੋ ਗਏ ਉੱਥੇ ਰਹਿੰਦੇ ਨੂੰ। ਉਹਨਾਂ ਨੇ ਸਾਨੂੰ ਇਹ ਕਾਗਜ਼ ਸੰਮਣ ਭੇਜੇ ਜੱਜ ਸਾਹਿਬ ਰਾਹੀਂ ਕਿ ਅਸੀਂ ਉਹਨਾਂ ਦੀ ਜਗ੍ਹਾ ਦੱਬੀ ਬੈਠੇ ਹਾਂ ਅਤੇ ਉਹਨਾਂ ਨੂੰ ਵਿਹਲੀ ਕੀਤਾ ਜਾਵੇ।
ਹੂੰ ਹੂੰ ਉਹ ਕਾਹਦੇ ਲਈ ਜੀ?
ਉਹ ਬਸ ਉਹ ਕਹਿੰਦੇ ਆ ਜੀ, ਅਸੀਂ ਪਹਿਲਾਂ ਸਾਨੂੰ ਉਹਨਾਂ ਨੇ ਇਹ ਗੱਲ 'ਚ ਉਲਝਾਇਆ ਹੋਇਆ ਸੀ ਕਿ ਅਸੀਂ ਕਿਸੇ ਦੇ ਪਿੰਡ 'ਚ ਪੈਸੇ ਦੇਣੇ 8 ਲੱਖ ਰੁਪਈਆ।
ਕਿੰਨੇ ਚਿਰ ਦੇ ਤੁਸੀਂ ਉਸ ਜਗ੍ਹਾ 'ਤੇ ਰਹਿੰਦੇ ਹੋ?
ਸਾਨੂੰ ਮੈਂ ਜਦੋਂ ਦਾ ਮੇਰਾ ਵਿਆਹ ਹੋਇਆ, 7 ਸਾਲ ਹੋ ਗਏ ਮੇਰੇ ਵਿਆਹ ਨੂੰ।
ਹੁਣ ਤੁਹਾਨੂੰ ਉਹ ਮਜਬੂਰ ਕਰ ਰਹੇ ਸੀ?
ਹਾਂਜੀ, ਸਾਨੂੰ ਮਜਬੂਰ ਕਰ ਰਹੇ ਸੀ, ਸਾਡੇ 'ਤੇ ਕੇਸ।
ਤੁਹਾਡੀ ਸੱਸ?
ਮੇਰੀ ਸੱਸ ਹਰਬੰਸ ਕੌਰ, ਸਹੁਰਾ ਸੁਖਵਿੰਦਰ ਸਿੰਘ ਅਤੇ ਉਹਨਾਂ ਦਾ ਭਤੀਜਾ ਰਮਨਦੀਪ ਅਤੇ ਜਿਨ੍ਹਾਂ ਦੇ ਕੰਮ ਕਰਦੇ ਆ ਬਲਵਿੰਦਰ ਸਿੰਘ ਅਤੇ ਉਹਦਾ ਤਾਇਆ ਰਣਧੀਰ ਸਿੰਘ।
ਕੀ ਨਾਮ ਉਹਨਾਂ ਦਾ?
ਇਹ ਸਾਨੂੰ ਸਾਰੇ ਇੰਨਾ ਪੰਜ ਜਾਣੇ ਸਾਨੂੰ ਇੰਨਾ ਮੈਂਟਲੀ ਪਰੇਸ਼ਾਨ ਕਰਦੇ ਆ, ਕਦੇ ਥਾਣਿਆਂ 'ਚ, ਕਦੇ ਕਚਹਿਰੀਆਂ 'ਚ, ਕਦੇ ਪੰਚਾਇਤਾਂ 'ਚ, ਸਾਨੂੰ ਇੰਨਾ ਪਰੇਸ਼ਾਨ ਕਰਦੇ ਆ।
ਪੰਜ ਜਾਣੇ। ਹੂੰ ਹੂੰ ਹੂੰ
8 ਲੱਖ ਰੁਪਈਆ ਦਿਓ, ਨਹੀਂ ਜਗ੍ਹਾ ਵਿਹਲੀ ਕਰੋ, 8 ਲੱਖ ਰੁਪਈਆ ਦਿਓ।
ਕਿੰਨਾ ਚਿਰ ਹੋ ਗਿਆ ਸੀ ਕਹਿੰਦਿਆਂ ਨੂੰ?
ਇਹਨਾਂ ਜਿੱਦਾਂ ਸਾਡਾ ਵਿਆਹ ਹੋਇਆ ਉਹ ਤੋਂ ਬਾਅਦ ਕਦੇ 50,000 ਦੇ ਦਿਓ, ਕਦੇ 2.5 ਲੱਖ, 2,500 ਦੇ ਦਿਓ, ਕਦੇ ਕੁਛ ਦੇ ਦਿਓ, ਕਦੇ ਕੁਛ ਦੇ ਦਿਓ।
ਹੂੰ
ਸਾਨੂੰ ਜਿੱਦਾਂ ਮੇਰਾ ਵਿਆਹ ਹੋਇਆ, ਮੇਰੇ ਹਸਬੈਂਡ ਨੂੰ ਇੱਕ ਹੀ ਸ਼ਰਤ ਰੱਖੀ ਹੋਈ ਆ ਉਹਦੇ ਕੋਲ ਕਿ ਜਾਂ ਤਾਂ ਤੂੰ ਪੈਸੇ ਦੇ ਦੇ, ਜੇ ਨਹੀਂ ਤੂੰ ਪੈਸੇ ਦੇ ਸਕਦਾ ਸਾਰੀ ਪ੍ਰਾਪਰਟੀ ਤੇਰੀ ਆ ਅਤੇ ਬੱਚੇ ਨੂੰ ਅਤੇ ਘਰ ਵਾਲੀ ਨੂੰ ਛੱਡ ਦੇ।
ਅੱਛਾ। ਜਿਸ ਦਿਨ ਉਹ ਸੁਸਾਈਡ ਕੀਤਾ ਉਹਨੇ, ਉਸ ਦਿਨ ਕੋਈ ਗੱਲਬਾਤ ਹੋਈ ਸੀ ਘਰੇ?
ਨਹੀਂ, ਸਾਡੇ 'ਚ ਕੋਈ ਗੱਲਬਾਤ ਨਹੀਂ ਹੋਈ, ਬਸ ਉਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਹੈ ਕਿ ਦੀਪ, ਮੇਰੇ ਕੋਲ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੋਇਆ। ਸਾਨੂੰ ਪਹਿਲਾਂ ਐਕਸ ਪਾਰਟੀ ਕਰਤਾ ਸੀ ਪੈਸਿਆਂ ਦੀ ਪ੍ਰੋਬਲਮ ਕਰਕੇ, ਜਿਹੜਾ ਸਾਡਾ ਕੇਸ ਚੱਲ ਰਿਹਾ, ਪਰ ਸਾਡੀ ਐਕਸ ਪਾਰਟੀ ਅਸੀਂ ਤੁੜਵਾ ਲਈ, ਐਪਲੀਕੇਸ਼ਨ ਦੇ ਤੀ ਅਸੀਂ, ਪਰ ਸਾਡੀ 1 ਦਸੰਬਰ ਨੂੰ ਤਰੀਕ ਸੀ, ਉਹਦੇ ਕਰਕੇ ਸਾਨੂੰ ਪੇਮੈਂਟ ਦਾ ਅਰੇਂਜਮੈਂਟ ਨਹੀਂ ਹੋ ਰਿਹਾ ਸੀ।
ਹਾਂਜੀ।
ਉਹਦੇ ਕਰਕੇ ਬਹੁਤ ਪਰੇਸ਼ਾਨ ਸੀ। ਕਹਿੰਦੇ ਸੀ ਦੀਪ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ ਵੀ ਉਹਨੇ ਸੁਸਾਈਡ ਕਿਉਂ ਕੀਤਾ?
ਉਹਨਾਂ ਸੁਸਾਈਡ ਆਪਦੇ ਫਾਦਰ ਮਦਰ ਤੇ ਆਪਦੇ ਮਾਮੇ ਦੇ ਬੇਟੇ ਕਰਕੇ ਤੇ ਇੱਕ ਜਿਹਨਾਂ ਦੇ ਕੰਮ ਕਰਦੇ ਉਹਨਾਂ ਦੇ ਤਾਇਆ ਜੀ ਕਰਕੇ, ਇਹਨਾਂ ਸਾਰਿਆਂ ਕਰਕੇ ਕਰਦੇ, ਬਲਵਿੰਦਰ ਸਿੰਘ ਦੇ ਘਰੇ ਕਰਦੇ ਆ ਪੰਚ।
ਕੰਮ ਕਿਹਨਾਂ ਦੇ ਕਰਦੇ ਆ? ਉਹਨਾਂ ਦੇ ਟਾਰਚਰ ਕਰਨ ਤੇ ਤੁਸੀਂ ਕਹਿ ਰਹੇ ਹੋ ਵੀ?
ਹਾਂਜੀ, ਸਾਰੇ ਮੈਂਟਲੀ ਉਹਨਾਂ ਨੇ ਹੀ ਉਹਨੂੰ ਕਰਿਆ। ਕਦੇ ਕਿਤੇ ਖੜ੍ਹੇ ਹੋ ਕੇ ਥਾਂ 'ਤੇ ਉਹਨੂੰ ਕਹਿ ਤਾ ਕਿ ਤੂੰ ਪੈਸੇ ਦੇਣੇ ਕਿ ਨਹੀਂ ਦੇਣੇ, ਤੂੰ ਸਾਡਾ ਘਰ ਵਿਹਲਾ ਕਰਨਾ ਕਿ ਨਹੀਂ ਕਰਨਾ। ਕਦੇ ਉਹਨੂੰ ਕਿਸੇ ਕੋਲ ਸੁਨੇਹਾ ਪਹੁੰਚਾਉਣਾ, ਕਦੇ ਕਿਸੇ ਕੋਲ ਸੁਨੇਹਾ ਪਹੁੰਚਾਉਣਾ। ਉਹਨੇ ਮੈਨੂੰ ਆ ਕੇ ਦੱਸਣਾ, ਉਹਨੇ ਮੈਨੂੰ ਕਹਿਣਾ, ਦੀਪ, ਮੈਨੂੰ ਸਾਰੇ ਪਾਸੇ ਇਹੀ ਕਹਿ ਰਿਹਾ ਤੂੰ ਪੈਸੇ ਦੇ, ਪੈਸੇ ਦੇ। ਕਹਿੰਦਾ ਮੈਂ ਕਿੱਥੋਂ 8 ਲੱਖ ਦੇਵਾਂ? ਉਹ ਦਿਹਾੜੀ ਜੋਤਾ ਕੰਮ ਕਰਦਾ ਸੀ ਉਹ।
ਕੀ ਕੰਮ ਕਰਦਾ ਸੀ?
ਉਹ ਦਿਹਾੜੀ ਲਾਉਂਦੇ ਸੀਗੇ ਵੈਲਡਿੰਗ ਦੇ ਨਾਲ।
ਕੋਈ ਨਸ਼ਾ ਪੱਤਾ ਵੀ ਕਰਦਾ ਸੀ?
ਨਹੀਂ, ਨਸ਼ਾ ਪੱਤਾ ਕਦੇ ਕਦੇ ਕਰਦੇ ਸੀ, ਡਰਿੰਕ ਵਗੈਰਾ, ਡਰਿੰਕ ਵਗੈਰਾ ਕਰਦੇ ਸੀ।
ਕੀ ਕਰਦੇ ਸੀਗੇ? ਡਰਿੰਕ ਕਰਦਾ ਸੀਗਾ।
ਹਾਂਜੀ।
ਤੇ ਜਿਸ ਦਿਨ ਉਹਨੇ ਸੁਸਾਈਡ ਕੀਤੀ ਹੈ, ਕਿਵੇਂ ਸੁਸਾਈਡ ਕੀਤਾ ਉਹਨੇ?
ਉਹਨਾਂ ਨੇ ਜੀ, ਮੈਂ ਜਦੋਂ ਮੇਰੇ ਕੋਲ ਸੀਗੇ, ਮੇਰੇ ਬੇਟਾ, ਅਸੀਂ ਸਾਰਿਆਂ ਨੇ ਰੋਟੀ ਪਾਣੀ ਖਾਧਾ ਅਤੇ ਰੋਟੀ ਪਾਣੀ ਖਾ ਕੇ ਉਹ ਕਹਿੰਦੇ ਮੈਨੂੰ ਥੋੜ੍ਹੀ ਜਿਹੀ ਘਬਰਾਹਟ ਹੋ ਰਹੀ ਹੈ ਵੀ ਮੈਨੂੰ ਨੀਂਦ ਵਗੈਰਾ ਨਹੀਂ ਆ ਰਹੀ, ਮੈਂ ਗੇੜੇ ਕੱਢ ਲਾਂ।
ਹੂੰ। ਹੂੰ।
ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਕਰ।
ਕਿੰਨੇ ਵਜੇ ਦਾ ਟਾਈਮ ਸੀ?
ਮੈਨੂੰ ਲੱਗਦਾ ਤਕਰੀਬਨ 9, 9:30 ਦਾ ਟਾਈਮ, ਬਾਕੀ ਮੈਨੂੰ ਇੰਨਾ ਪ੍ਰੋਪਰ ਯਾਦ ਨਹੀਂ ਹੈਗਾ।
ਅੱਛਾ ਜੀ।
ਕਹਿੰਦੇ ਵੀ ਮੈਨੂੰ ਘਬਰਾਹਟ ਹੁੰਦੀ, ਮੈਂ ਗੇੜੇ ਕੱਢ ਲਾਂ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਗੇੜਾ ਵਗੈਰਾ ਕੱਢ ਲਓ। ਫਿਰ ਉਹ ਕਹਿੰਦੇ ਮੈਨੂੰ ਭੁੱਖ ਲੱਗੀ ਹੈ ਸਾਨੂੰ, ਕਹਿੰਦੇ ਤੁਸੀਂ ਥੋੜ੍ਹਾ ਟਾਈਮ ਅੰਦਰ ਪੈ ਜਾਓ ਵੀ ਪੱਖਾ ਲਾ ਲਓ, ਵੀ ਮੈਨੂੰ ਘਬਰਾਹਟ ਹੋ ਰਹੀ ਹੈ।
ਹੂੰ ਹੂੰ।
ਅਸੀਂ ਕਿਹਾ ਵੀ ਪੱਖਾ ਤਾਂ ਰਹਿਣ ਦਿਓ ਲਾਉਣ ਨੂੰ, ਵੀ ਠੰਡ ਦਾ ਮੌਸਮ ਆ। ਕਹਿੰਦਾ ਨਹੀਂ ਵੀ ਤੁਸੀਂ ਥੋੜ੍ਹਾ ਟਾਈਮ ਲਾ ਲਓ। ਸਾਨੂੰ ਪੱਖਾ ਲਾ ਕੇ ਅਸੀਂ, ਮੈਂ ਅਤੇ ਮੇਰਾ ਬੇਟਾ ਸੌਂ ਗਏ ਹਾਂ ਅਤੇ ਇੱਦੋਂ ਬਾਅਦ 'ਚ ਉਹ ਬਾਹਰ ਚਲੇ ਗਏ। ਕਹਿੰਦੇ ਮੈਨੂੰ ਭੁੱਖ ਲੱਗੀ ਹੈ, ਮੈਂ ਆਇਆ ਬਾਹਰ ਜਾ ਕੇ।
ਹੂੰ।
ਅਤੇ ਇੱਦੋਂ ਬਾਅਦ 'ਚ ਜਦੋਂ ਮੈਂ 4:30 ਵਜੇ ਸਵੇਰੇ ਉੱਠੀ, ਮੇਰੀ ਅੱਖ ਲੱਗ ਗਈ ਕਿਉਂਕਿ ਮੈਂ ਜੋਬ ਕਰਦੀ ਹਾਂ।
ਇੱਕ ਕਮਰੇ 'ਚ ਹੀ ਪਏ ਸੀ?
ਹਾਂਜੀ, ਇੱਕ ਕਮਰੇ 'ਚ ਹੀ ਪਏ ਸੀ। ਜਦੋਂ ਮੇਰੇ ਬੇਟੇ ਨੇ ਸਵੇਰੇ ਮੈਨੂੰ 4:30 ਵਜੇ ਕਿਹਾ ਕਿ ਮੰਮਾ, ਮੈਨੂੰ ਵਾਸ਼ਰੂਮ ਆਇਆ, ਮੈਂ ਵਾਸ਼ਰੂਮ ਕਰਾਉਣ ਗਈ ਹਾਂ, ਤਾਂ ਉਹਨਾਂ ਨੇ ਸੁਸਾਈਡ ਕੀਤਾ ਹੋਇਆ ਸੀਗਾ।
ਹੂੰ। ਹੂੰ। ਕਿਵੇਂ ਲਮਕ ਰਹੇ ਸੀ ਉਹ?
ਹਾਂਜੀ, ਰੱਸੀ 'ਤੇ ਲਟਕ ਰਹੇ ਸੀ, ਗੋਡੇ ਉਹਨਾਂ ਦੇ ਥੱਲੇ ਲੱਗੇ ਹੋਏ ਸੀ ਫਰਸ਼ 'ਤੇ।
ਗੋਡੇ?
ਹਾਂਜੀ, ਅਤੇ ਮੈਂ ਨਾ ਜਲਦੀ ਜਲਦੀ 'ਚ ਉਹਨਾਂ ਦੀ ਰੱਸੀ ਕੱਟੀ ਵੀ ਸ਼ਾਇਦ ਇਹਨਾਂ ਨੇ ਊਂ ਨਾ ਕੁਛ ਕੀਤਾ ਹੋਵੇ ਟੈਨਸ਼ਨ ਦੇ ਮਾਰਿਆਂ ਨੇ, ਅਤੇ ਮੈਂ ਉਹਨਾਂ ਨੂੰ ਪਾਣੀ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਿਲਕੁਲ ਖਤਮ ਸੀਗੇ, ਉਹਨਾਂ ਦੇ ਦੰਦਾਂ 'ਚ ਜੀਭ ਆਈ ਹੋਈ ਸੀ।
ਅੱਛਾ। ਹੂੰ ਹੂੰ ਹੂੰ। ਜਦੋਂ ਤੁਸੀਂ ਮਤਲਬ ਦੇਖੇ, ਉਹਨਾਂ ਦੇ ਗੋਡੇ ਨੀਚੇ ਲੱਗੇ ਹੋਏ ਸੀ?
ਹਾਂਜੀ, ਗੋਡੇ ਨੀਚੇ ਲੱਗੇ ਸੀ, ਰੱਸੀ ਲੰਬੀ ਸੀਗੀ, ਕੋਲ ਉਹਨਾਂ ਦੇ ਕੁਰਸੀ ਪਈ ਸੀ।
ਰੱਸੀ ਲੰਮੀ ਸੀ, ਤੁਸੀਂ ਫਿਰ ਰੱਸੀ ਵੱਢਤੀ?
ਹਾਂਜੀ, ਮੈਂ ਰੱਸੀ ਵੱਢਤੀ, ਮੈਂ ਗਲੇ 'ਚੋਂ ਵੀ ਕੱਢੀ ਵੀ ਸ਼ਾਇਦ ਇਹ ਬਚ ਜਾਣ, ਇਹਨਾਂ 'ਚ ਸਾਹ ਪ੍ਰਾਣ ਹੋਣ, ਮੈਂ ਇਹਨਾਂ ਨੂੰ ਪਾਣੀ ਪਿਲਾ ਦਾਂ।
ਫਿਰ ਉਸ ਤੋਂ ਬਾਅਦ ਤੁਸੀਂ ਕੀ ਕੀਤਾ ਸੀ?
ਉਸ ਤੋਂ ਬਾਅਦ ਮੈਂ ਸਾਰੇ ਆਪਣੇ ਆਂਢ ਗੁਆਂਢ ਨੂੰ ਦੱਸਿਆ, ਫੋਨ ਕਰੇ ਸਾਰੇ ਮੰਮੀ ਡੈਡੀ ਨੂੰ, ਸਾਰਿਆਂ ਨੂੰ ਦੱਸਿਆ।
ਹੂੰ।
ਹਾਂਜੀ, ਉਹ ਸਾਰੇ ਫਿਰ ਆਏ ਅਤੇ ਅਸੀਂ ਫਿਰ ਇਹਨਾਂ ਸਾਰਿਆਂ ਨੂੰ ਦੱਸਿਆ।
ਜਿਹੜੀ ਆਪਣੀ ਸੱਸ ਨੂੰ ਦੱਸਿਆ ਤੁਸੀਂ ਫਿਰ ਸਹੁਰੇ ਨੂੰ?
ਹਾਂਜੀ, ਮੈਂ ਮਤਲਬ ਕਿ ਮੈਂ, ਹਾਂਜੀ, ਨਹੀਂ, ਉਹ ਕਿਰਾਏ 'ਤੇ ਰਹਿ ਰਹੇ ਸੀ ਕਿ ਸਾਨੂੰ ਉਹਨਾਂ ਨੇ 17 ਤਰੀਕ ਨੂੰ ਮੈਸੇਜ ਦਿੱਤਾ ਸੀ ਕਿ ਅਸੀਂ ਪ੍ਰੋਪਰਟੀ ਵਿਹਲੀ ਕਰਤੀ ਹੈ, ਤੁਸੀਂ ਵੀ ਕਰੋ ਅਤੇ ਆਪਾਂ ਇਹ ਸਾਡੀ ਇਹ ਵੇਚੀ ਹੋਈ।
ਸੱਸ ਸਹੁਰਾ ਤੁਹਾਡੇ ਕੋਲ ਹੀ ਰਹਿੰਦੇ ਸੀ ਉੱਥੇ? ਹਾਂ। ਅੱਛਾ, ਉਹ ਇੱਕ ਜਗ੍ਹਾ ਹੋਰ ਸੀ ਤੁਹਾਡੇ ਕੋਲ?
ਹਾਂਜੀ,
ਉਹ ਕਿਰਾਏ ਤੇ ਰਹਿੰਦੇ।
ਅੱਛਾ, ਕਿਰਾਏ ਵਾਲਿਆਂ ਨੇ ਵਿਹਲੀ ਕਰਵਾ ਲਈ ਸੀ ਉਹਨਾਂ ਤੋਂ?
ਉਹ ਕਿਰਾਏ 'ਤੇ ਰਹਿੰਦੇ ਨੇ। ਨਹੀਂ, ਉਹ ਕਿਰਾਏ 'ਤੇ ਹੀ ਰਹਿ ਰਹੇ ਆ, ਸਾਨੂੰ ਵਿਹਲੀ ਕਰਨ ਨੂੰ ਕਹਿ ਰਹੇ ਸੀ ਜਿੱਥੇ ਮੈਂ ਵਿਆਹ ਕੇ ਆਈ ਹਾਂ।
ਕਿੰਨੀ ਤਰੀਕ ਨੂੰ ਕਹਿ ਰਹੇ ਸੀ?
ਕਹਿੰਦੇ ਸੀ 17 ਤਰੀਕ ਨੂੰ ਵਿਹਲੀ ਕਰਨੀ ਹੈ, ਹੁਣ ਉਹਨਾਂ ਨੂੰ ਤਕਰੀਬਨ 10 ਮਹੀਨੇ ਹੋ ਗਏ।
ਹੁਣ ਤੁਸੀਂ ਕੀ ਚਾਹੁੰਦੇ ਹੋ? ਸੰਸਕਾਰ ਹੋ ਗਿਆ ਮੁੰਡੇ ਦਾ?
ਨਹੀਂ, ਸੰਸਕਾਰ ਨਹੀਂ ਹੋਇਆ, ਕੋਈ ਬੋਡੀ ਨਹੀਂ ਮਿਲੀ।
ਕੀ ਨਾਮ ਮੁੰਡੇ ਦਾ ਆਪਣੇ ਦਾ?
ਜਗਰਾਜ ਸਿੰਘ ਮੇਰੇ।
ਸੰਸਕਾਰ ਹੋਇਆ ਨਹੀਂ ਹੈ?
ਨਹੀਂ, ਕੋਈ ਸੰਸਕਾਰ ਨਹੀਂ ਹੋਇਆ ਜੀ, ਇੱਥੇ ਹੀ ਨੇ, ਉਹਨਾਂ ਦਾ ਪੋਸਟਮਾਰਟਮ ਨੂੰ ਆਈ ਹੋਈ ਹੈ।
ਇੱਥੇ ਹੀ ਪਿਆ ਵਾ ਜੇ, ਉਹਦਾ ਪੋਸਟਮਾਰਟਮ ਨਹੀਂ ਕੀਤਾ, ਪੋਸਟਮਾਰਟਮ ਵੀ ਨਹੀਂ ਕੀਤਾ ਪੁੱਤ।
ਕੀ ਤੁਸੀਂ ਕੀ ਚਾਹੁੰਦੇ ਹੋ ਹੁਣ?
ਮੈਂ ਚਾਹੁੰਦੀ ਹਾਂ ਕਿ ਮੇਰੇ ਘਰ ਵਾਲੇ ਦੀ ਸਾਨੂੰ ਡੈੱਡ ਬੋਡੀ ਦਿੱਤੀ ਜਾਵੇ ਅਤੇ ਜਿੰਨਾ ਕਰਕੇ ਉਹਨਾਂ ਦੀ ਡੈਥ ਹੋਈ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਉਹਨਾਂ ਨੇ ਦਮ ਘੁੱਟ ਘੁੱਟ ਕੇ ਜ਼ਿੰਦਗੀ ਕੱਟੀ ਹੈ, ਇਹਨਾਂ ਨੂੰ ਵੀ ਪਤਾ ਲੱਗੇ ਕਿ ਕਿਸੇ ਨੂੰ ਕਿੰਨਾ ਕੁ ਮੈਂਟਲੀ ਪਰੇਸ਼ਾਨ
ਸਾਨੂੰ ਮਿਲ ਜਵੇ, ਅਸੀਂ ਉਹਦਾ
ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਉਹਨਾਂ ਦਾ ਦੁਬਾਰਾ ਇੱਕ ਵਾਰੀ ਫੇਰ ਨਾਮ ਲੈ ਲਓ।
ਕਰਦੇ। ਰਣਧੀਰ ਸਿੰਘ ਉਹਦਾ ਤਾਇਆ ਅਤੇ ਉਹਦੇ ਮਾਮੇ ਦਾ ਬੇਟਾ ਰਮਨਦੀਪ ਸਿੰਘ ਅਤੇ ਉਹਦੇ ਮਾਤਾ ਹਰਬੰਸ ਕੌਰ, ਉਹਦੇ ਪਿਤਾ ਸੁਖਵਿੰਦਰ ਸਿੰਘ।
ਹਾਂਜੀ,
ਇਹਨਾਂ ਸਾਰੇ ਚਾਰੇ ਪੰਜਾਂ ਨੇ ਰਲ ਕੇ ਜਿਹਦੇ ਜਿਨ੍ਹਾਂ ਦੇ ਘਰੇ ਕੰਮ ਕਰਦੇ ਆ, ਉਹਨਾਂ ਨੇ ਸਪੈਸ਼ਲੀ ਆਪਦੇ ਪੈਸੇ ਦੀ ਪਾਵਰ ਦਿਖਾ ਕੇ ਇੰਨਾ ਮੇਰੇ ਹਸਬੈਂਡ ਨੂੰ ਮੈਂਟਲੀ ਟਾਰਚ ਕੀਤਾ ਕਿ ਉਹਨਾਂ ਦਾ ਬਲਵਿੰਦਰ ਸਿੰਘ ਪੰਚ ਆ।
ਉਹਨਾਂ ਦਾ ਨਾਮ ਕੀ ਆ?
ਸਿਰਫ ਇਹਨਾਂ ਦੇ ਹੀ ਕਰਕੇ 6 ਸਾਲ ਹੋ ਗਏ ਸਾਨੂੰ ਇੰਨਾ ਪਰੇਸ਼ਾਨ ਕਰ ਰਹੇ ਆ। ਮੇਨ ਮੁੱਦਾ ਤੇ ਮੇਨ ਗੱਲ ਇਹ ਆ, ਸਾਰੇ ਪਿੰਡ ਨੂੰ ਪਤਾ ਕਿ ਸਾਡਾ ਘਰ ਜੇ ਉਜਾੜਿਆ ਤੇ ਇਹਨਾਂ ਬੰਦਿਆਂ ਨੇ ਉਜਾੜਿਆ।
ਪੰਜ ਜਾਣੇ ਨੇ ਜੀ ਇਨਵੋਲਵ।
ਹਾਂਜੀ, ਇਹ ਪੰਜ ਜਣੇ ਆ। ਇਹਨਾਂ ਨੇ ਹਮੇਸ਼ਾ ਮੇਰੇ ਹਸਬੈਂਡ ਨੂੰ ਕੋਈ ਨਾ ਕੋਈ ਗੱਲ ਕਹੀ ਹੈ, ਇੰਨਾ ਮੈਂਟਲੀ ਪਰੇਸ਼ਾਨ ਕੀਤਾ ਕਿ ਅੱਜ ਉਹਨਾਂ ਨੂੰ ਸੁਸਾਈਡ ਕਰ।
ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਸੀ?
ਹਾਂਜੀ,
ਕਿੰਨੇ ਸਾਲਾਂ ਤੋਂ ਪਰੇਸ਼ਾਨ ਕਰਦੇ ਆ ਰਹੇ ਸੀ?
ਬਸ ਸਾਡੇ ਵਿਆਹ ਨੂੰ 3 ਮਹੀਨੇ ਤੋਂ ਬਾਅਦ ਇਹ ਸਾਰਾ ਕੁਛ ਚੱਲ ਪਿਆ ਸੀ।
ਹੁਣ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਸਾਡੇ ਵਿਆਹ ਨੂੰ 7ਵਾਂ ਮਹੀਨਾ ਲੱਗਿਆ 24 ਨਵੰਬਰ ਨੂੰ।
ਤੁਸੀਂ ਹੁਣ ਚਾਹੁੰਦੇ ਹੋ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ?
ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਤਾਂ ਕਿ ਕਿਸੇ ਸੁਹਾਗ ਨਾ ਕਿਸੇ ਦਾ ਉੱਜੜੇ ਤੇ ਕਿਸੇ ਦਾ ਬੇਟੇ ਦਾ ਪਾਪਾ ਨਾ ਜਾਵੇ ਇਸ ਦੁਨੀਆ ਤੋਂ, ਜਿੰਨਾ ਮੈਨੂੰ ਇਹਨਾਂ ਨੇ ਪਰੇਸ਼ਾਨ ਕੀਤਾ।
ਮਾਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਜੇ ਪੁੱਤ ਸਾਡੀ ਲੋਥ ਮਿਲ ਜੇ, ਅਸੀਂ ਉਹਦਾ ਸੰਸਕਾਰ ਕਰ।
ਹੂੰ ਹੂੰ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਜੀ ਇਹੀ ਕਹਿੰਦੇ ਵੀ ਸਾਡੀ ਕੁੜੀ ਦਾ ਕੋਈ ਪਾਸਾ ਹੋ ਜਾਵੇ, ਬਸ ਸਾਡਾ ਸੰਸਕਾਰ ਹੋ ਜਾਵੇ ਸਹੀ ਸਲਾਮਤ। ਸਾਡੀ ਕੁੜੀ ਦਾ।
ਇਹ ਬੇਟਾ ਵਾ ਜੀ?
ਹਾਂਜੀ, ਮੇਰਾ 5 ਸਾਲ ਦਾ ਬੇਟਾ।
5 ਸਾਲ ਦਾ ਬੇਟਾ, ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ ਤੁਸੀਂ, ਜਿਹੜੇ ਪਿਛਲੇ ਦਿਨੀ ਜਗਜੀਤ ਸਿੰਘ ਨੇ, ਕੀ ਨਾਮ ਵਿਅਕਤੀ ਦਾ?
ਜਗਰਾਜ ਸਿੰਘ।
ਜਗਰਾਜ ਸਿੰਘ, ਜਗਰਾਜ ਸਿੰਘ ਨੇ ਸੁਸਾਈਡ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹਨਾਂ ਦਾ ਆਪਸ ਵਿੱਚ ਘਰੇਲੂ ਮਸਲਾ ਸੀਗਾ, ਘਰੇਲੂ ਲੜਾਈ ਰਹਿੰਦੀ ਸੀਗੀ ਜੀ।
ਹਾਂਜੀ।
ਇਹਨਾਂ ਦੇ ਮੰਮੀ ਡੈਡੀ ਨਾ ਇਹਨਾਂ ਤੋਂ ਅਲੱਗ ਰਹਿ ਰਹੇ ਸੀ ਨਾ, ਉਹ ਲੜਾਈ ਕਾਰਨ ਹੀ ਵੀ ਸਾਡੇ ਬੱਚੇ ਖੁਸ਼ ਰਹਿਣ। ਉਹ ਹੁਣ 10 ਸਾਲ ਦੇ ਗੇੜ ਹੋ ਗਏ ਆ, ਬਾਹਰ ਕਿਰਾਏ 'ਤੇ ਰਹਿੰਦੇ ਨੇ।
ਅੱਛਾ ਜੀ।
ਇਹ ਮੀਆਂ ਬੀਬੀ ਸੀ ਦੋਨੇ ਜਾਣੇ ਘਰੇ।
ਅੱਛਾ ਜੀ।
ਅਤੇ ਸਾਨੂੰ ਸਵੇਰੇ ਅੱਜ ਡੈਥ ਹੋਈ ਆ, 5:30 ਵਜੇ ਗੁਆਂਢੀਆਂ ਦਾ ਫੋਨ ਆਇਆ ਸੀਗਾ ਜੀ।
ਹੂੰ ਹੂੰ। ਅੱਛਾ ਜੀ।
ਉਹਨੇ ਦੱਸਿਆ ਵੀ ਤੁਹਾਡੇ ਘਰੇ ਨਾ ਕੋਈ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਨੇ।
ਅੱਛਾ ਜੀ।
ਜਦੋਂ ਅਸੀਂ ਘਰੇ ਜਾ ਕੇ ਦੇਖਿਆ, ਆਂਢ ਗੁਆਂਢ ਲੈ ਕੇ ਗਏ ਹੋਰ ਮੈਂਬਰਾਂ ਨੂੰ, ਅਤੇ ਮੁੰਡਾ ਸਾਡਾ ਥੱਲੇ ਡਿੱਗਿਆ ਪਿਆ ਸੀਗਾ, ਮੌਤ ਹੋ ਚੁੱਕੀ ਸੀ ਉਹਦੀ, ਅਤੇ ਗਾਡਰ ਦੇ ਉੱਤੇ ਨਾ ਰੱਸੀ ਪਾਈ ਹੋਈ ਸੀਗੀ।
ਹਾਂਜੀ। ਅੱਛਾ ਜੀ। ਅੱਛਾ ਜੀ।
ਉਹ ਕਹਿ ਰਹੇ ਸੀ ਵੀ ਇਹਨੇ ਗਲ ਫਾਹਾ ਲੈ ਲਿਆ।
ਬਾਬਾ ਜੀ, ਤੁਹਾਡਾ ਪਿੰਡ ਕਿਹੜਾ, ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ?
ਪਿੰਡ ਸਾਡਾ ਰਣੀ ਆ, ਜ਼ਿਲ੍ਹਾ ਲੁਧਿਆਣਾ ਪੈਂਦਾ ਜੀ।
ਠੀਕ ਆ। ਜਦੋਂ ਤੁਸੀਂ ਉਸ ਟਾਈਮ 'ਤੇ ਉੱਥੇ ਘਰੇ ਪਹੁੰਚੇ ਹੋ ਜਿੱਥੇ ਉਸ ਵਿਅਕਤੀ ਨੇ ਸੁਸਾਈਡ ਕੀਤਾ, ਤੁਸੀਂ ਜਾ ਕੇ ਕੀ ਦੇਖਿਆ?
ਅਸੀਂ ਦੇਖਿਆ ਵੀ ਸਾਡਾ ਬੱਚਾ ਥੱਲੇ ਡਿੱਗਿਆ ਪਿਆ ਸੀਗਾ, ਮੌਤ ਹੋ ਚੁੱਕੀ ਸੀ ਉਹਦੀ, ਅਤੇ ਗਾਡਰ 'ਤੇ ਰੱਸੀ ਲਟਕ ਰਹੀ ਸੀਗੀ।
ਉਸ ਟਾਈਮ ਉਹਦੇ ਕੋਲ ਹੋਰ ਕੌਣ ਮੌਜੂਦ ਸੀ?
ਉਹਦੇ ਘਰ ਵਾਲੀ ਇੱਕ ਮੌਜੂਦ ਸੀ, ਇੱਕ ਛੋਟਾ ਬੇਟਾ ਸੀ ਉਹਦਾ।
ਘਰ ਵਾਲੀ ਦਾ ਨਾਮ ਕੀ ਹੈ ਜੀ?
ਰਾਜਦੀਪ ਕੌਰ ਆ।
ਰਾਜਦੀਪ। ਤੇ ਅੱਛਾ, ਤੁਸੀਂ ਫਿਰ ਜਾ ਕੇ ਦੇਖਿਆ ਵੀ ਉਹ ਹੇਠਾਂ ਡਿੱਗਿਆ ਪਿਆ ਸੀ ਜਾਂ ਲਟਕਦਾ ਸੀ?
ਨਹੀਂ, ਡਿੱਗਿਆ ਪਿਆ ਸੀਗਾ ਜੀ।
ਅੱਛਾ ਜੀ।
ਉਹਦੇ ਗਲ ਦੀ ਰੱਸੀ ਕੱਟੀ ਹੋਈ ਸੀ, ਇਹਨੇ ਆਪ ਹੀ ਦੱਸਿਆ।
ਰੱਸੀ ਕਿਹੋ ਜਿਹੀ ਸੀਗੀ ਜੀ?
ਰੱਸੀ ਇੱਕ ਨਾਲਾ ਜਿਹਾ ਸੀਗਾ ਜੀ, ਬਰੀਕ ਰੱਸੀ ਸੀਗੀ।
ਅੱਛਾ ਜੀ। ਠੀਕ ਹੈ ਜੀ।
ਗਾਡਰ ਸੀਗਾ ਕੋਈ 11 ਕੁ ਫੁੱਟ ਉੱਚਾ ਸੀਗਾ।
ਕਿਹੜੀ ਹਾਲਤ ਦੇ ਵਿੱਚ ਪਿਆ ਸੀ ਨੀਚੇ ਉਹ? ਮੁੱਦਾ ਪਿਆ ਸੀ ਜਾਂ ਸਿੱਧਾ ਪਿਆ ਸੀ?
ਨਹੀਂ ਪਿਆ ਸੀ, ਟੇਢਾ ਪਿਆ ਸੀਗਾ ਜੀ ਉਹ।
ਅੱਛਾ ਜੀ।
ਤੇ ਉਹਦੀਆਂ ਲੱਤਾਂ ਵੀ ਮੁੜੀਆਂ ਹੋਈਆਂ ਸੀ, ਪੈਰਾਂ ਦੇ ਵਿੱਚ ਚੱਪਲਾਂ ਵੀ ਪਾਈਆਂ ਹੋਈਆਂ ਸੀ।
ਹੂੰ। ਕੋਲੇ ਉਹਦੇ ਕੋਈ ਟੇਬਲ ਨੀਚੇ ਕੋਈ ਸਹਾਰਾ ਦੇਣ ਵਾਸਤੇ ਕੋਈ ਚੀਜ਼ ਪਈ ਸੀ?
ਇੱਕ ਕੁਰਸੀ ਪਈ ਸੀ, ਕੁਰਸੀ ਵੀ ਉਸੇ ਤਰ੍ਹਾਂ ਸੀਗੀ ਪਈ।
ਉਵੇਂ ਹੀ ਬਿਲਕੁਲ।
ਹਾਂਜੀ।
ਅੱਛਾ ਜੀ।
ਤੇ ਗਾਡਰ ਸੀਗਾ ਕੋਈ 11 ਕੁ ਫੁੱਟ ਉੱਚਾ ਸੀਗਾ।
ਹਾਂਜੀ।
ਰੱਸੀ ਲਟਕ ਰਹੀ, ਰੱਸੀ ਬਰਾਬਰ ਹੀ ਆ ਰਹੀ ਸੀ ਉਹਦੇ ਤੇ ਪੈਰ ਲੱਗ ਰਹੀ ਥੱਲੇ ਉਸ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ।
ਬਿਲਕੁਲ। ਅੱਛਾ ਜੀ।
ਰੱਸੀ ਕੱਟੀ ਹੋਈ ਸੀਗੀ।
ਅੱਛਾ ਜੀ।
ਜਦੋਂ ਪੁੱਛਿਆ ਉਹਨੂੰ ਲੜਕੀ ਨੂੰ, ਉਹ ਕਹਿੰਦੀ ਵੀ ਮੈਂ ਇਹ ਰਾਤ ਸਾਨੂੰ ਨਹੀਂ ਪਤਾ ਲੱਗਿਆ ਕਿਹੜੇ ਟਾਈਮ ਗਿਆ, ਤੇ ਮੈਂ ਕੋਠੇ 'ਤੇ ਗਈ, ਜਾ ਕੇ ਆ ਕੇ ਦੇਖਿਆ ਵੀ ਮਤਲਬ ਉਹ ਰੋਟੀ ਖਾਣ ਗਿਆ ਸੀ।
ਹੂੰ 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 ਹੂੰ। ਹਾਂਜੀ।
ਕਹਿੰਦੀ ਮੈਂ ਕਹਿੰਦਾ ਚੁਬਾਰਾ ਉੱਥੇ ਰਸੋਈ ਆ ਉਹਨਾਂ ਦੀ।
ਉੱਪਰ ਚਵਾਰਾ ਵੀ ਉਹਨਾਂ ਦੇ ਉੱਪਰ ਉੱਪਰ ਪਏ ਸੀਗੇ ਇਹ?
ਨਹੀਂ, ਪਏ ਥੱਲੇ ਸੀਗੇ, ਬਾਹਰਲੇ ਪਾਸੇ ਬਰਾਂਡੇ 'ਚ ਇਹ ਕੰਮ ਹੋਇਆ, ਨਾਲ ਅੰਦਰ ਉਹ ਆ ਕੋਲੇ ਹੀ ਕੋਲੇ ਜਾਗ ਗਈ ਸੀਗਾ।
ਅੱਛਾ ਜੀ।
ਟਾਈਮ ਵੀ ਦੱਸਦੀ 4-5 ਦਾ ਟਾਈਮ ਸੀਗਾ।
ਹਾਂਜੀ ਹਾਂਜੀ।
ਤੇ ਜਦ ਆ ਕੇ ਦੱਸਿਆ ਵੀ ਮੈਂ ਕੋਠੇ ਜਾ ਕੇ ਕਰਦ ਲੈ ਕੇ ਆਈ ਹਾਂ, ਫਿਰ ਆ ਕੇ ਮੈਂ ਰੱਸੀ ਵੱਢੀ ਲਾਇਆ ਥੱਲੇ ਨੂੰ।
ਪਹਿਲਾਂ ਜਾ ਕੇ ਕੋਠੇ ਤੋਂ ਕਰਦ ਲੈ ਕੇ ਹੀ ਉਹ।
ਪਹਿਲਾਂ ਕਰਦ ਲੈ ਕੇ, ਬਿਲਕੁਲ ਨਾਲ ਮੇਰਾ ਘਰ ਆ, ਬਿਲਕੁਲ ਹੀ ਕੰਧ ਨਾਲ ਕੰਧ ਸਾਂਝੀ ਆ।
ਹਾਂ। ਹਾਂਜੀ
ਸਾਨੂੰ ਆਵਾਜ਼ ਮਾਰਦੀ ਵੀ ਐਂ ਕਰਕੇ ਗੱਲ ਹੋ ਗਈ ਆ।
ਹਾਂਜੀ ਹਾਂਜੀ।
ਆਂਢ ਗੁਆਂਢ ਕਿਸੇ ਨੂੰ ਦੱਸਦੀ ਨਾ, ਕੋਈ ਕਿਸੇ ਨੂੰ ਦੱਸਿਆ ਵੀ ਆਹ ਗੱਲ ਹੋਈ ਹੈ।
ਹਾਂਜੀ।
ਇਕੱਲੀ ਨੇ ਰੱਸੀ ਵੱਢ ਕੇ ਥੱਲੇ ਲਾ ਕੇ ਰੱਖ ਲਿਆ।
ਠੀਕ ਹੈ ਜੀ।
ਤੇ ਬਾਅਦ 'ਚੋਂ ਜਦ ਬਾਅਦ 'ਚ ਹੁਣ ਰੋਂਦੀ ਪਿੱਟਦੀ ਸੀਗੀ, ਜਦੋਂ ਅਸੀਂ ਜਾ ਕੇ ਦੇਖਿਆ ਰੋਂਦੀ ਵੀ ਸੀਗੀ ਤੇ ਉਹ ਧਰਤੀ 'ਤੇ ਪੋਚਾ ਵੀ ਲੱਗਿਆ ਹੋਇਆ ਸੀਗਾ।
ਹੂੰ। ਅੱਛਾ ਜੀ। ਤੁਹਾਡੇ ਜਦੋਂ ਤੁਸੀਂ ਗਏ ਉਸ ਤੋਂ ਪਹਿਲਾਂ ਪੋਚਾ ਲੱਗ ਚੁੱਕਿਆ ਸੀ?
ਹਾਂ, ਸਾਨੂੰ ਗੁਆਂਢੀਆਂ ਨੇ ਦੱਸਿਆ ਵੀ ਇਹਨਾਂ ਸਵੇਰੇ ਕੋ ਨਾ ਕੋਈ ਬੰਦੇ ਵੀ ਆਏ ਨੇ ਤੜਕੇ ਤੋਂ।
ਅੱਛਾ ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੀ ਵੀ ਜਾਂਚ ਕੀਤੀ ਜਾਵੇ, ਪਤਾ ਲੱਗੇ।
ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਅਸੀਂ ਤਾਇਆ ਜੀ ਲੱਗਦਾ ਜੀ।
ਸਭ ਤੋਂ ਪਹਿਲਾਂ ਤੁਸੀਂ ਪਹੁੰਚੇ ਸੀ, ਫਿਰ ਉਸ ਤੋਂ ਬਾਅਦ?
ਅਸੀਂ ਸਾਡੇ ਗੁਆਂਢੀ ਨਾਲ ਲੈ ਕੇ ਗਏ, ਸਾਰੇ ਘਰ ਦੇ ਆਏ ਹਾਂ।
ਅੱਛਾ, ਇਹਨਾਂ ਦੇ ਮੰਮੀ ਡੈਡੀ ਨਾਲ ਸੀਗੇ ਤੁਹਾਡੇ?
ਇਹ ਨਹੀਂ, ਮੰਮੀ ਡੈਡੀ ਨਾਲ ਹੀ ਸੀ, ਇਹ ਦੂਜੇ ਪਾਸੇ ਕਿਰਾਏ 'ਤੇ ਰਹਿੰਦੇ ਸੀ। ਅਸੀਂ ਉਹਨਾਂ ਨੂੰ ਬੁਲਾਇਆ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਆਏ ਹਾਂ ਜੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਕਿਹਨਾਂ ਨੂੰ ਫੋਨ ਕੀਤਾ, ਅੱਗੇ ਕੀ ਕਾਰਵਾਈ ਕੀਤੀ ਤੁਸੀਂ?
ਦੇਖੋ, ਅਸੀਂ ਸਰਪੰਚ ਸਾਹਿਬ ਨੂੰ ਆਏ ਹਾਂ, ਸਰਪੰਚ ਸਾਹਿਬ ਨੂੰ ਬੁਲਾਇਆ, ਹੋਰ ਮੈਂਬਰ ਸੀ, ਪੰਚਾਇਤ ਮੈਂਬਰ ਸਾਰਿਆਂ ਨੂੰ ਬੁਲਾਇਆ, ਸਾਰੇ ਪਿੰਡ ਦੇ ਪਤਵੰਤੇ ਸੱਜਣ ਸਾਰੇ ਅਸੀਂ ਇਕੱਠੇ ਕਰੇ ਨੇ।
ਹੂੰ।
ਫਿਰ ਉਹਨਾਂ ਨੇ ਆ ਕੇ ਦੱਸਿਆ, ਫਿਰ 112 ਨੰਬਰ 'ਤੇ ਕਾਲ ਕਰੀ ਆ, ਪੁਲਿਸ ਵਾਲੇ ਗਏ ਨੇ ਡੇਹਲੋਂ ਥਾਣੇ ਤੋਂ। ਉਹਨਾਂ ਨੇ ਜਾ ਕੇ ਯਾਨੀ ਕਿ ਕੋਈ ਪੁੱਛਗਿੱਛ ਨਹੀਂ ਕਰੀ ਹੈਗੀ ਜਾ ਕੇ।
ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ ਸੀ, ਜਿਹੜੀ ਉਹਨਾਂ ਦੀ ਮਿਸਿਸ ਸੀ, ਉਹਨਾਂ ਨੂੰ ਤੁਸੀਂ ਕੋਈ ਸਵਾਲ ਕੀਤਾ ਹੋਣਾ, ਉਹਨੇ ਕੀ ਕਿਹਾ ਸੀ ਤੁਹਾਨੂੰ?
ਨਹੀਂ, ਉਹਨਾਂ ਨੂੰ ਪੁੱਛਿਆ ਸੀ ਵੀ ਕੀ ਗੱਲਬਾਤ ਹੋਈ ਆ।
ਹਾਂਜੀ।
ਉਹ ਕਹਿੰਦੇ ਇਹਨੂੰ ਭੁੱਖ ਲੱਗੀ ਸੀ, ਇਹ ਕੋਠੇ 'ਤੇ ਰੋਟੀ ਖਾਣ ਚਲਿਆ ਗਿਆ।
ਹੂੰ
ਕਦੇ ਕਹਿੰਦੇ ਪੱਖਾ ਲਾ ਕੇ ਚਲਿਆ ਗਿਆ, ਠੰਡ ਲੱਗਦੀ ਸਾਨੂੰ, ਐਂ ਕਰਦੀ ਸੀ।
ਹੂੰ ਹੂੰ।
ਕਦੇ ਬੱਚੇ ਨੇ ਪਿਸ਼ਾਬ ਕਰਾਉਣ ਉੱਠੀ ਆ ਸਵੇਰੇ, ਮੈਂ ਸਵੇਰੇ ਉੱਠ ਕੇ ਦੇਖਿਆ ਵੀ ਆਹ ਕੰਮ ਹੋਇਆ। ਯਾਨੀ ਕੋਈ ਤਸੱਲੀ ਬਖਸ਼ ਜਵਾਬ ਨਹੀਂ।
ਕੋਈ ਆਪਸ ਵਿੱਚ ਇਹਨਾਂ ਦਾ ਲੜਾਈ ਝਗੜਾ ਹੁੰਦਾ ਸੀ ਕਦੇ?
ਲੜਾਈ ਝਗੜਾ ਤਾਂ ਇੱਕ ਦਿਨ ਵੀ ਨਹੀਂ ਬੰਦ ਹੋਇਆ ਜੀ।
ਰੋਜ਼ ਹੀ ਹੁੰਦਾ ਸੀ?
ਰੋਜ਼ ਹੀ ਲੜਾਈ ਝਗੜੇ ਦੇ ਕਾਰਨ ਤੇ ਇਹਨਾਂ ਦੇ ਮਾਂ ਪਿਓ ਇਹਨਾਂ ਦੇ ਘਰ ਛੱਡ ਕੇ ਬਾਹਰ ਗਏ ਲੱਗੇ ਨੇ।
ਲੜਾਈ ਝਗੜੇ ਦਾ ਕੁਛ ਕਾਰਨ ਪਤਾ ਵੀ ਇਹਨਾਂ ਦਾ ਕਾਹਤੇ ਹੁੰਦਾ ਸੀ?
ਕਾਰਨ ਇਹਨਾਂ ਦਾ ਕੋਈ ਇਹਨਾਂ ਆਪਸ ਵਿੱਚ ਮੀਆਂ ਬੀਬੀ ਦਾ ਸੀ। ਇਹਨਾਂ ਨੂੰ ਵੀ ਸਾਡੇ ਜਿਹੜਾ ਭਰਾ ਸੀ ਛੋਟਾ ਮੇਰਾ, ਭਰਜਾਈ ਸੀ, ਇਹਨਾਂ ਨੂੰ ਵੀ ਤੰਗ ਬਹੁਤ ਕਰਦੀ ਸੀਗੀ।
ਹੂੰ ਹੂੰ। ਅੱਛਾ।
ਗੈਸ ਵੀ ਖੁੱਲ੍ਹਾ ਛੱਡ ਇਹ ਲੱਗ ਰਹਿੰਦੇ ਸੀ।
ਇਹ ਲੱਗ ਰਹਿੰਦੇ ਸੀਗੇ? ਇਹ ਕਾਹਤੇ ਲੱਗ ਰਹਿੰਦੇ ਸੀ ਉਹਨਾਂ ਤੋਂ?
ਦੁਖੀ ਹੋਏ ਸਾਡੇ ਤੇ ਰਿਪੋਰਟਾਂ ਦਿੰਦੀ ਸੀਗੀ।
ਤੰਗ ਕਰਦੀ ਸੀਗੀ।
ਕਿਰਾਏ ਤੇ ਰਹਿੰਦੇ ਸੀ ਇਹ?
ਇਹ ਕਿਰਾਏ ਤੇ ਰਹਿਣ ਲੱਗ ਗਏ ਸੀਗੇ ਜੀ।
ਅੱਛਾ।
ਕੁੱਟਦੇ ਮਾਰਦੀ ਸੀਗੀ ਤੇ ਭਰਾ ਤੇ ਵੀ ਹੱਥ ਚੱਕਦੀ, ਸਾਡੀ ਭਰਜਾਈ ਤੇ ਵੀ। ਉਹ ਗਠੀਏ ਦਾ ਮਰੀਜ਼ ਆ ਉਹ।
ਹੁਣ ਤੁਸੀਂ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਡੇਹਲੋਂ ਥਾਣੇ 'ਚ ਪਹੁੰਚੇ ਹੋ, ਸਾਰਾ ਪਿੰਡ ਪਹੁੰਚਿਆ, ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਕੀ ਲੱਗਦਾ ਇਹ?
ਉਹਨੂੰ ਵੀ ਕੁੱਤ ਉਹਨੂੰ ਸਾਨੂੰ ਇਹ ਕਤਲ ਹੋਇਆ ਲੱਗਦਾ ਜੀ।
ਕਤਲ ਵਿੱਚ ਕਿਹਦਾ ਹੱਥ ਹੁੰਦਾ ਲੱਗਦਾ ਤੁਹਾਨੂੰ?
ਇਹ ਦੇਖੋ, ਇਹ ਤਾਂ ਹੁਣ ਇਹ 'ਤੇ ਪੜਤਾਲ ਕੀਤੀ ਜਾਵੇ ਵੀ ਇਹ ਇਕੱਲੀ ਦਾ ਕੰਮ ਨਹੀਂ ਹੈਗਾ ਇਹ। ਜਿਹੜੇ ਕਹਿੰਦੇ ਵੀ ਸਵੇਰੇ ਦੋ ਬੰਦੇ ਆਏ ਨੇ, ਅਸੀਂ ਇਹ ਚਾਹੁੰਦੇ ਹਾਂ ਵੀ ਉਹ ਕੈਮਰੇ ਆਲੇ ਦੁਆਲੇ ਦੇ ਨਾ ਕੈਮਰੇ ਵੀ ਚੈੱਕ ਕੀਤੇ ਜਾਣ, ਪਤਾ ਲੱਗੂ ਵੀ ਕੌਣ ਇਹਨਾਂ ਦੇ ਘਰੇ ਆਇਆ।
ਹੂੰ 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 ਕੋਈ ਇਹਨਾਂ ਨੇ ਕਿਸੇ ਦੇ ਪੈਸੇ ਵੀ ਦੇਣੇ ਸੀਗੇ ਜੀ?
ਪੈਸੇ ਤਾਂ ਸਾਡੇ ਭਰਾ ਭਰਜਾਈ ਨੇ ਦੇਣੇ, ਇਹਨਾਂ ਦੇ ਕਿਹਨੇ ਦੇਣੇ ਪੈਸੇ?
ਅੱਛਾ।
ਇਹ ਤਾਂ ਧੱਕੇ ਨਾਲ ਜਗ੍ਹਾ ਦੱਬੀ ਬੈਠੇ ਸਾਡੀ ਉਹ, ਇਹਨਾਂ ਨੇ ਆਪ ਖਰੀਦੀ ਹੋਈ ਹੈ ਭਰਾ ਨੇ ਮੇਰੇ ਨੇ ਜਗ੍ਹਾ। ਉਹ ਇਹ ਘਰਾਂ ਦਾ ਕੰਮ ਕਰਦੀ ਆ, ਇੱਕ ਮਿੰਟ, 4-5 ਘਰਾਂ ਦਾ ਕੰਮ ਕਰਦੀ ਆ।
ਹੂੰ। ਅੱਛਾ ਜੀ, ਉਹਨੂੰ ਛੋੜੋ।
ਇਹ ਕੰਮ ਕਰਦੀ ਆ, ਉਹ ਉਹਦੇ ਨਾਲ ਹੀ ਆਪਦਾ ਗੁਜ਼ਾਰਾ ਕਰਦੇ ਸੀਗੇ।
ਅਸੀਂ ਉਹ ਉਹਨਾਂ ਦੀ ਮਿਸਿਜ਼ ਨਾਲ ਵੀ ਗੱਲ ਕੀਤੀ ਹੈ, ਉਹ ਕਹਿੰਦੇ ਵੀ ਸਾਨੂੰ ਇਹ ਕਾਫੀ ਟਾਈਮ ਤੋਂ ਟੌਰਚਰ ਕਰਦੇ ਸੀ ਵੀ 8 ਲੱਖ ਰੁਪਈਆ ਅਸੀਂ ਕਿਸੇ ਦਾ ਦੇਣਾ ਵਾ, ਵੀ ਤੁਸੀਂ ਮਕਾਨ ਖਾਲੀ ਕਰੋ। ਕੀ ਇਹ ਗੱਲ?
ਦੇਖੋ, ਤੁਸੀਂ ਕਈ ਟੌਰਚਰ ਨਹੀਂ ਕਰਿਆ।
ਹਾਂਜੀ।
ਅਸੀਂ ਇਹ ਇੱਕ ਮਿੰਟ, ਇੱਕ ਮਿੰਟ, ਅਸੀਂ ਮਕਾਨ ਖਰੀਦਿਆ, ਜਿਹੜਾ ਸਾਡਾ ਜੱਦੀ ਮਕਾਨ ਸੀ ਇਹਨਾਂ ਦਾ, ਉਹ ਅਸੀਂ ਖਰੀਦਿਆ ਸੀਗਾ।
ਹੂੰ ਹੂੰ ਹੂੰ
ਉਹ ਵੇਚ ਕੇ ਸਾਡੇ ਛੋਟਾ ਮੁੰਡਾ ਸੀ ਸਾਡਾ ਭਤੀਜਾ, ਉਹ ਵੀ ਉਹਦੀ ਵੀ ਡੈਥ ਹੋ ਚੁੱਕੀ ਸੀ।
ਹੂੰ ਹੂੰ
ਉਹਨੇ ਮਤਲਬ ਜਗ੍ਹਾ ਖਰੀਦੀ ਸੀ, ਪੈਸੇ ਪੂਸੇ ਫੜੇ ਸੀ, ਸਾਡੇ ਭਰਾ ਭਰਜਾਈ ਦੇ ਪੈਸੇ ਫੜੇ ਸੀ, ਕੁਛ ਇਹਨੇ ਆਪਦੇ ਨਾਨਾ ਨਾਨੀ ਤੋਂ ਪੈਸੇ ਫੜੇ ਸੀਗੇ।
ਹੂੰ। ਠੀਕ ਹੈ ਜੀ।
ਅਤੇ ਇਹਦਾ ਕੋਈ ਪੈਸਾ ਨਹੀਂ ਲੱਗਿਆ, ਕੁਛ ਨਹੀਂ ਲੈਣਾ ਦੇਣਾ ਇਹਦਾ।
ਹੂੰ ਹੂੰ।
ਇਹ ਤਾਂ ਹੁਣ ਐਂ ਵੀ ਧੱਕੇ ਨਾਲ ਹੀ ਸਾਨੂੰ ਰੋਹ ਪਾਉਂਦੇ ਸਾਡੇ 'ਤੇ।
ਹੁਣ ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਵੀ ਸਾਨੂੰ ਇਨਸਾਫ ਦਿੱਤਾ ਜਾਵੇ। ਸਾਡੇ ਮੁੰਡਾ ਜਿਵੇਂ ਕਤਲ ਹੋਇਆ, ਉਹਦਾ ਪੂਰਾ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਆਲੇ ਦੁਆਲੇ ਕੋਈ ਇੱਥੇ ਕੈਮਰੇ ਲੱਗੇ ਹੋਏ ਨੇ?
ਕੈਮਰੇ ਲੱਗੇ ਹੋਏ ਨੇ, ਤੁਸੀਂ ਆਲੇ ਦੁਆਲੇ ਗਲੀਆਂ ਦੇ ਵਿੱਚ ਉਹ ਕੈਮਰੇ ਚੈੱਕ ਕੀਤੇ ਜਾਣ।
ਹੁਣ ਤੁਸੀਂ ਅੱਜ ਇੱਥੇ ਥਾਣੇ ਪਹੁੰਚੇ ਹੋ, ਇੱਥੋਂ ਦੇ SHO ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
SHO ਨੇ ਸਾਨੂੰ ਇਹੀ ਵਿਸ਼ਵਾਸ ਦਿਵਾਇਆ ਵੀ ਦੇਖੋ ਹੁਣ ਜਿਹੜਾ ਡਾਕਟਰੀ ਹੋ ਗਈ, ਉਹਦੇ ਵਿੱਚ ਜਿਹੜਾ ਕੋਈ ਆਇਆ ਸੀ ਉਹਦੇ ਆਧਾਰ 'ਤੇ ਕਾਰਵਾਈ ਕਰਾਂਗੇ।
ਹੂੰ ਹੂੰ ਹੂੰ
ਬਾਕੀ ਇਹ ਕਹਿੰਦੇ ਨੇ ਵੀ ਜਿਵੇਂ ਸਾਡੇ ਪਹਿਲਾਂ ਰਿਪੋਰਟਾਂ ਦਿੱਤੀਆਂ ਨੇ, ਸਾਡੇ 'ਤੇ ਦਿੱਤੀਆਂ ਨੇ, ਇਹਨੇ ਸਾਡੇ 'ਤੇ ਰਿਪੋਰਟਾਂ ਵੀ ਦਿੱਤੀਆਂ ਨੇ ਬਹੁਤ ਜ਼ਿਆਦਾ, ਦਾਜ ਦਾ ਪਰਚੇ ਵੀ ਦਰਜ ਕਰਾਏ ਨੇ ਪਹਿਲਾਂ ਸਾਡੇ 'ਤੇ।
ਹੂੰ ਹੂੰ। ਅੱਛਾ ਜੀ। ਵੀ ਸਾਡੇ ਤੋਂ ਦਾਜ ਮੰਗਦੇ ਨੇ।
ਆਪਦੇ ਘਰ ਵਾਲੇ ਦਾ ਵੀ ਨਾਂ ਪਹਿਲਾਂ ਲਿਖਾਇਆ, ਸਾਡਾ ਭਰਾ ਭਰਜਾਈ ਦਾ ਵੀ ਨਾਂ ਲਿਖਾਇਆ।
ਅੱਛਾ ਜੀ।
ਦਰਅਸਲ ਆ ਕਿ ਇਹ ਅਲੱਗ ਰਹਿ ਰਹੇ ਨੇ ਉਹਨਾਂ ਦੇ ਨਾਲੋਂ, ਠੀਕ ਆ।
ਹੂੰ
ਇੱਥੇ ਮੈਡਮ ਆਪਣੇ ਮਨਜੀਤ ਕੌਰ ਆ ਜੀ, ਉਹਨਾਂ ਕੋਲੇ ਸੀਗਾ ਕੇਸ, ਉਹਨਾਂ ਨੂੰ ਪਰਚਾ ਦੇ ਕੇ ਚਲੀ ਗਈ ਆ।
ਹੂੰ।
ਉਹ ਕਹਿੰਦੇ ਵੀ ਮੈਂ ਕੋਰਟ ਕੇਸ ਲਾ ਤਾ। ਫਿਰ ਅਸੀਂ ਆਪਣਾ ਪ੍ਰਾਪਰਟੀ ਦਾ ਲਾਇਆ ਵੀ ਸਾਡਾ ਇਹ ਬੇਦਖਲ ਕਰੇ ਨੇ ਸਾਡੇ ਪਹਿਲਾਂ ਤੋਂ ਜੀ ਦੋਨੇ ਜਾਣੇ, ਠੀਕ ਆ ਜੀ।
ਬਿਲਕੁਲ।
ਜਦੋਂ ਸਾਡਾ ਛੋਟਾ ਬੇਟਾ ਪੂਰਾ ਹੋਇਆ, ਅਸੀਂ ਇਹਨਾਂ ਨੂੰ ਇਹ ਕਰਕੇ ਲਿਆਇਆ ਵੀ ਚੱਲ ਸਾਰੇ ਇਹ ਸੁਧਰ ਗਏ ਹੋਣਗੇ ਕੁਛ, ਇਹ ਜੁੱਧਾਂ ਕੋਲ ਰਹਿੰਦੇ ਸੀ ਆਪਦੇ ਕਿਰਾਏ 'ਤੇ ਕਿਤੇ।
ਹੂੰ।
ਅਸੀਂ ਇਸ ਕਰਕੇ ਲੈ ਕੇ ਆਏ ਸੀਗੇ ਵੀ ਮਤਲਬ ਇਹ ਸੁਧਰ ਗਏ ਹੋਣਗੇ ਵੀ ਚੱਲ ਇਹ ਕਹਿੰਦੇ ਵੀ ਸਾਡਾ ਵੀ ਜੀਅ ਲੱਗਿਆ ਰਹੂ, ਸਾਡਾ ਪੋਤਾ ਹੈਗਾ ਵਾ।
ਅੱਛਾ ਜੀ।
ਪਰ ਇਹਨਾਂ ਦੀ ਹਰਕਤਾਂ ਉਹੀ ਰਹੀਆਂ ਨੇ ਪਹਿਲਾਂ ਤੋਂ, ਪਹਿਲਾਂ ਤੋਂ ਪਰੇਸ਼ਾਨ ਕਰਦੇ, ਫਿਰ ਵੀ ਉੱਪਰ ਲੱਗੀ ਗੱਲ ਇਹ।
ਹੁਣ ਤੁਹਾਨੂੰ ਜਿਹੜੀ ਪੁਲਿਸ ਨਾਲ ਤੁਹਾਡੀ ਗੱਲ ਹੋਈ ਹੈ ਮੈਡਮ SHO ਨਾਲ, ਤੁਸੀਂ ਉਹ 'ਤੇ ਸੰਤੁਸ਼ਟ ਹੋ?
ਅਸੀਂ ਸੰਤੁਸ਼ਟ ਹਾਂ ਜੀ। ਅਸੀਂ ਕਹਿੰਦੇ ਵੀ ਚਲੋ ਜੋ ਡਾਕਟਰੀ ਬਿਠਾਈ ਜਾਵੇ, ਸਾਨੂੰ ਇਨਸਾਫ ਦਿਵਾਇਆ ਜਾਵੇ, ਸਾਨੂੰ ਇਨਸਾਫ ਚਾਹੀਦਾ।
ਠੀਕ ਹੈ ਜੀ।
ਪੰਚਾਇਤ ਦੇ ਸਾਹਮਣੇ ਪੱਟਾਂ ਦੇ ਉੱਤੇ ਹੱਥ ਮਾਰ ਮਾਰ ਕੇ ਗੱਲਾਂ
ਆਹੋ, ਜਿਹੜਾ ਜਿਹੜਾ ਨਾਲ ਮਿਲਿਆ ਉਹਨੂੰ ਫੜਿਆ ਜਾਵੇ।
ਅਸੀਂ ਇਹ ਚਾਹੁੰਦੇ ਹਾਂ ਵੀ ਉਹਦੇ ਨਾਲ ਉਹਦੀ ਵੀ ਇਨਕੁਆਇਰੀ ਕਰੀ ਜਾਵੇ, ਉਹਨੂੰ ਪੁੱਛਿਆ ਗਿੱਛਿਆ ਜਾਵੇ ਪੂਰੀ ਤਰ੍ਹਾਂ।
ਕਰਦੇ ਸੀ ਪੰਚਾਇਤ ਦੇ ਸਾਹਮਣੇ।
ਬਿਲਕੁਲ।
ਹਾਂਜੀ
ਉਹ ਤੁਹਾਨੂੰ ਮੈਡਮ ਨੇ ਵਿਸ਼ਵਾਸ ਦਵਾਇਆ ਹੋਣਾ ਵੀ ਅਸੀਂ ਇਨਕੁਆਇਰੀ ਕਰਾਂਗੇ।
ਹਾਂਜੀ ਹਾਂਜੀ, ਦਵਾਇਆ।
ਮਤਲਬ ਤੁਸੀਂ ਸੰਤੁਸ਼ਟ ਹੋ ਹੁਣ ਪੁਲਿਸ ਦੀ ਕਾਰਵਾਈ ਤੋਂ?
ਹਾਂਜੀ।
ਹਾਂਜੀ ਵੀਰ ਜੀ।
ਸਰਪੰਚ ਚਰਨਜੀਤ ਸਿੰਘ ਚੰਨਾ ਪਿੰਡ ਰਣੀਆਂ ਤੋਂ ਬੋਲ ਰਹੇ ਹੋ ਜੀ?
ਹਾਂਜੀ।
ਕੀ ਹਾਲ ਆ ਜੀ?
ਠੀਕ ਆ ਮਹਾਰਾਜ।
ਮੈਂ ਪੱਤਰਕਾਰ ਦਾਰਾ ਕਬੱਦੀ ਬੋਲਦਾ ਜੀ।
ਹਾਂਜੀ ਵੀਰ ਜੀ।
ਹਾਂ ਸਰਪੰਚ ਸਾਹਿਬ, ਜਿਹੜੇ ਤੁਹਾਡੇ 2 ਦਿਨ ਪਹਿਲਾਂ ਰਾਤ ਨੂੰ, ਇੱਕ ਦਿਨ ਪਹਿਲਾਂ ਰਾਤ ਨੂੰ ਇੱਕ ਮੁੰਡੇ ਦੀ ਮੌਤ ਹੋਈ ਆ ਸੁਸਾਈਡ ਨਾਲ, ਕਿਵੇਂ ਵੀ ਹੋਈ ਆ ਉਹ, ਉਹਦੇ ਬਾਰੇ ਚਾਨਣਾ ਪਾਇਓ ਥੋੜ੍ਹਾ ਜਿਹਾ।
ਹਾਂ।
ਦੇਖੋ ਜੀ, ਉਹ ਮੰਨ ਲਓ ਵੀ ਮੈਨੂੰ ਸਵੇਰੇ ਆਇਆ ਫੋਨ ਆਪਣੇ ਚੌਂਕੀਦਾਰ ਦਾ, ਉਹ ਗੁਆਂਢੀ ਆ।
ਹਾਂਜੀ।
ਉਹ ਕਹਿੰਦਾ ਵੀ ਚਾਚਾ ਆਹ ਗੱਲ ਹੋ ਗਈ ਵੀ ਪਹੁੰਚ ਛੇਤੀ, ਵੀ ਮੁੰਡਾ ਇਸ ਲੋਟ ਪਿਆ ਵਾ ਅੰਦਰ, ਵੀ ਅਸੀਂ ਉਹਨਾਂ ਚਿਰ ਵੜਨਾ ਨਹੀਂ।
ਵੀ ਜਿੰਨਾ ਚਿਰ ਤੁਸੀਂ ਨਹੀਂ ਆਉਂਦੇ।
ਹਾਂ, ਚਲੋ ਮੈਂ ਪਹੁੰਚ ਗਿਆ ਭਾਈ।
ਅੱਛਾ। ਹੂੰ ਹੂੰ।
ਤੇ ਹੋਰ ਵੀ ਜਾਨੂੰ ਬੰਦੇ ਬਹੁਤ ਸੀਗੇ ਇਕੱਠੇ ਹੋਏ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਕਿ ਮੈਂ ਤਕਰੀਬਨ 5:30 ਪੌਣੇ ਕੁ ਛੇ ਮੈਂ ਉਹਨਾਂ ਦੇ ਘਰ ਜਾ ਗਿਆ।
ਸਵੇਰ ਦੇ ਟਾਈਮ।
ਹਾਂਜੀ ਹਾਂ।
ਇਹ ਪਰਸੋਂ ਦੀ ਗੱਲ ਆ ਨਾ?
ਇਹ ਕੱਲ੍ਹ ਤੜਕੇ ਦੀ।
ਅੱਛਾ ਅੱਛਾ ਅੱਛਾ, ਕੱਲ੍ਹ 28 ਤਰੀਕ ਸਵੇਰੇ 5 ਵਜੇ।
ਹੂੰ। ਹਾਂਜੀ ਹਾਂਜੀ ਹਾਂਜੀ।
ਫੇਰ ਕੀ ਦੇਖਿਆ ਤੁਸੀਂ ਜਾ ਕੇ ਜੀ?
ਦੇਖਿਆ ਜੀ, ਬਸ ਮੁੰਡਾ ਐ ਪਿਆ ਸੀਗਾ, ਉਹ ਉਹਦੇ ਘਰ ਵਾਲੀ ਚਲੋ ਰੋਂਦੀ ਸੀ, ਫਿਰ ਪੁਲਿਸ ਦੇ ਆਈ ਤੇ ਪੁਲਿਸ ਨੇ ਚਲੋ ਪੁੱਛਿਆ ਫਿਰ।
ਹੂੰ। ਮੁੰਡਾ ਕਿਵੇਂ ਪਿਆ ਸੀਗਾ ਜੀ?
ਮੁੰਡਾ ਐ ਮੰਨ ਲਓ ਵੀ ਐ ਜਿਵੇਂ ਆ ਫੋਟੋ ਦੇ ਵਿੱਚ ਆ ਪਿਆ, ਸਿੱਧਾ ਹੀ ਐ ਵਿਚਾਰਾ।
ਹੂੰ ਹੂੰ। ਗੋਡੇ ਹੇਠਾਂ ਲੱਗੇ ਸੀ ਉਹਦੇ, ਗੋਡੇ ਤਾਹਾਂ ਨੂੰ ਸੀਗੇ ਜਾਂ?
ਨਹੀਂ, ਉਹ ਤਾਂ ਥੱਲੇ ਪਿਆ ਸੀ ਧਰਤੀ ਤੇ।
ਅੱਛਾ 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 ਅੱਛਾ। ਤੇ ਤੁਹਾਡੇ ਜਾਂਦਿਆਂ ਨੂੰ ਉਹ ਜਿਹੜਾ ਉਹਦਾ ਕਹਿੰਦੇ ਨੇ ਵੀ ਉਹਨੇ ਗਲ ਫਰਾਹ ਲਿਆ ਸੀ, ਉਹ ਲਾਇਆ ਹੋਇਆ ਸੀਗਾ?
ਧਰਤੀ। ਉਹ ਮੈਂ ਤੁਹਾਨੂੰ ਦੱਸਦਾ ਜੀ, ਉਹ ਫਿਰ ਜਦ ਪੁਲਿਸ ਨੇ ਪੁੱਛਿਆ ਨਾ ਉਹਨੂੰ, ਬਹੂ ਨੂੰ, ਤੇ ਉਹ ਬਹੂ ਨੇ ਦੱਸਿਆ, ਉਹ ਕਹਿੰਦੀ ਵੀ ਮੈਂ ਜਦ ਤੜਕਿਓਂ ਮੰਨ ਲਓ ਵੀ ਬੱਚੇ ਨੂੰ ਪਿਸ਼ਾਬ ਕਰਾਉਣ ਉੱਠੀ ਤਾਂ ਉਹ ਗੇਟ ਖੋਲਿਆ ਤਾਂ ਮੂਹਰੇ ਉਹ ਲਮਕਦਾ ਸੀ।
ਹੂੰ। ਹਾਂ ਹਾਂ ਹਾਂ। ਹੂੰ ਹੂੰ ਹੂੰ। ਅੱਛਾ।
ਉਹ ਕਹਿੰਦੀ ਉਹਨੇ ਫਿਰ ਜਦ ਐ ਜਵਾਕ ਸਿੱਟਿਆ ਤੇ ਜਿਵੇਂ ਕਹਿ ਲਓ ਵੀ ਭੱਜ ਨੱਠ ਕਰਦੀ ਨੇ ਇੱਕ।
ਹੂੰ। ਜਿਹੜੇ ਕਮਰੇ ਦੇ ਵਿੱਚ ਉਹ ਆਪ ਪਈ ਸੀ, ਉੱਥੇ ਹੀ ਉੱਥੇ ਗਲ ਫਰਾਹ ਲਿਆ ਉਹਨੇ?
ਨਹੀਂ, ਜਿਹੜੇ ਕਮਰੇ ਦੇ ਵਿੱਚ ਪਈ ਸੀ ਉਹ ਤਾਂ ਐ ਕਮਰਾ ਵਾ, ਉਹਦੇ ਮੂਹਰੇ ਜਿਹੜਾ ਦਲਾਨ ਜਿਹਾ ਵਾ ਉਹਦੇ ਵਿੱਚ ਲਿਆ ਹੋਇਆ ਸੀ।
ਹਾਂਜੀ। ਉਹਦੇ ਵਿੱਚ ਲਿਆ, ਮਤਲਬ ਕਮਰੇ ਚੋਂ ਬਾਹਰ ਨਿਕਲ ਕੇ।
ਹਾਂਜੀ ਹਾਂ।
ਅੱਛਾ।
ਉਹਨੇ ਕਰਦ ਨਾਲ ਉਹ ਵੱਢਤੀ ਰੱਸੀ।
ਫੇਰ? ਅੱਛਾ।
ਰੱਸੀ ਵੱਢੀ ਤਾਂ ਉਹਨੇ ਜਦ ਉਹਨੂੰ ਐ ਹਿਲਾਉਣ ਦੀ ਕੋਸ਼ਿਸ਼ ਕੀਤੀ, ਉਹ ਤਾਂ ਠੰਡਾ ਹੋਇਆ ਪਿਆ ਸੀ।
ਹੂੰ। ਅੱਛਾ।
ਤੇ ਫੇਰ ਉਹ ਵਿਚਾਰੀ ਰੌਲਾ ਪਾਇਆ ਉਹਨੇ ਵੀ।
ਰੱਸੀ ਮਜ਼ਬੂਤ ਸੀਗੀ ਉਹ ਜਿਹੜੀ ਜਿਹੜੀ ਵੱਢੀ ਨੇ?
ਬਾਈ ਹਾਂ, ਰੱਸੀ ਤਾਂ ਉਹ ਜਿਵੇਂ ਗੁੱਤ ਨਹੀਂ ਗੁੰਦੀ ਹੁੰਦੀ ਐਕਣ ਦੀਆਂ ਅੱਜ ਕੱਲ੍ਹ ਜਿਹੜੀਆਂ ਆਉਂਦੀਆਂ, ਬੜੀਆਂ ਮਜ਼ਬੂਤ ਰੱਸੀ ਆ ਉਹ।
ਹੂੰ ਹੂੰ। ਅੱਛਾ, ਤੇ ਹੇਠਾਂ ਕੋਈ ਕੁਰਸੀ ਵਗੈਰਾ?
ਹਾਂ, ਕੁਰਸੀ ਸੀਗੀ।
ਅੱਛਾ।
ਕੁਰਸੀ ਤੇ ਹੀ ਉਹਨੇ ਐ ਲਿਆ।
ਅੱਛਾ ਜੀ।
ਤੇ ਚਲੋ ਇਹਨੇ ਜਾ ਕੇ ਫਿਰ ਉਹ ਕਹਿੰਦੀ ਵੀ ਮੈਂ ਵੱਢਤੀ ਸੀਗੀ, ਤੇ ਉਹ ਠੰਡਾ ਤਾਂ ਹੋਇਆ ਪਿਆ ਸੀ ਜਦ ਨੂੰ ਫਿਰ ਅਸੀਂ ਪਹੁੰਚ ਗਏ।
ਹੂੰ ਹੂੰ। ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਸਰਪੰਚ ਹੋ, ਕੀ ਇਹਨਾਂ ਦੇ ਵਿੱਚ ਮੀਆਂ ਬੀਬੀ ਦੇ ਵਿੱਚ ਕਦੇ ਕੋਈ ਲੜਾਈ ਝਗੜਾ ਤਕਰਾਰ, ਕੋਈ ਤੁਹਾਡੇ ਕੋਲ ਗੱਲਬਾਤ ਆਈ ਹੋਵੇ, ਕੋਈ ਇਸ ਤਰ੍ਹਾਂ ਦੀ ਹੋਈ ਆ ਕਦੇ?
ਨਹੀਂ ਯਾਰ, ਮੀਆਂ ਬੀਬੀ ਚ ਤਾਂ ਕੋਈ ਇਹਨਾਂ ਦੇ ਵਿਚਾਰੇ ਮੁੰਡਾ ਵੀ ਬਹੁਤ ਸਾਊ ਸੀ, ਇਹ ਕੁੜੀ ਵੀ ਵਿਚਾਰੀ ਕਦੇ ਇਹ ਆਪਸ ਵਿੱਚ ਤਾਂ ਇਹਨਾਂ ਦਾ ਬਹੁਤ ਸੀਗਾ।
ਹੂੰ।
ਉਹ ਬਸ ਕਹਿ ਲਓ ਜਿਵੇਂ ਘਰ 'ਚ ਹੁੰਦਾ ਵਾ ਸੱਸ ਸਹੁਰਾ, ਜਿਵੇਂ ਮੁੰਡੇ ਦਾ ਮਾਂ ਪਿਓ,
ਪਿਆਰ ਸੀ। ਹੂੰ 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 ਹੂੰ, ਹੂੰ।
ਉਹ ਡਿਸਪਿਊਟ ਸੀ ਇਹਨਾਂ ਨੇ ਯਾਰ, ਕੋਈ ਮੰਨ ਲਓ ਵੀ ਜਗ੍ਹਾ ਜੁਗਾ ਜੀ ਚ ਰਹਿੰਦੇ ਆ, ਉਹ ਲਈ ਸੀ, ਉਹਦੇ ਪੈਸਿਆਂ ਦਾ ਸੌ ਕੋਈ ਲੈਣ ਦੇਣ ਇਹਨਾਂ ਦਾ ਘਰੇਲੂ ਆ ਵੀ, ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੈ ਵੀਰ।
ਹੂੰ। ਕਿਹਤੋਂ ਲਈ ਸੀ ਜੀ ਉਹ? ਉਹ ਜਗ੍ਹਾ ਕਿਹਤੋਂ ਲਈ ਸੀ ਇਹਨਾਂ ਨੇ?
ਉਹ ਜਗ੍ਹਾ ਆਪਣੇ ਆ ਬਿੱਲੂ ਤੋਂ। ਉਹ ਬੰਦਾ ਕੈਨੇਡਾ ਗਿਆ ਹੋਇਆ।
ਤੁਹਾਡੇ ਪਿੰਡ ਦੇ ਹੀ ਨੇ ਜੀ ਉਹ? ਅੱਛਾ ਅੱਛਾ।
ਹੂੰ।
ਉਹਦਾ ਪੈਸਾ ਦੇਣਾ ਸੀ ਇਹਨਾਂ ਨੇ ਕੋਈ?
ਨਹੀਂ, ਉਹਨੂੰ ਤਾਂ ਪੈਸੇ ਦੇ ਕੇ ਲੈ ਲਈ ਜਗ੍ਹਾ।
ਅੱਛਾ।
ਇਹ ਫਿਰ ਇਹ ਕਹਿੰਦੇ ਵੀ ਅਸੀਂ ਵਿਆਜ ਤੇ ਲਏ ਸੀ ਪੈਸੇ।
ਇਹ ਕੌਣ ਕਹਿੰਦੇ ਜੀ ਇਹ? ਮੁੰਡੇ ਦੀ ਮਾਂ?
ਇਹ ਮੁੰਡੇ ਦੇ ਮਾਂ ਪਿਓ।
ਅੱਛਾ।
ਮੁੰਡੇ ਨੂੰ ਕਹਿੰਦੇ ਵੀ ਤੂੰ ਪੈਸੇ ਮੋੜ ਉਹ ਸਣੇ ਵਿਆਜ।
ਵੀ ਅਸੀਂ ਉਹ ਵਿਆਜ ਤੇ ਲਏ ਸੀ, ਤੁਸੀਂ ਪੈਸੇ ਮੋੜੋ ਉਹ।
ਹਾਂ।
ਅੱਛਾ ਜੀ।
ਉਹ ਕਹਿੰਦਾ ਵੀ 5 ਲੱਖ ਦਾ ਥਾਂ ਲਿਆ ਵਾ।
ਹੂੰ।
ਉਹ 8-9 ਲੱਖ ਕਹਿੰਦੇ ਸੀ ਘਰ ਦੇ ਵੀ ਦੇ।
ਅੱਛਾ।
ਉਹ ਕਹਿੰਦਾ ਵੀ 5 ਲੱਖ ਦਾ ਥਾਂ ਲਿਆ ਵਾ ਵੀ ਇਦੋਂ ਫਿਰ ਮੈਂ ਵੀ ਤੁਸੀਂ ਮੇਰੇ ਮਾਂ ਪਿਓ ਕਾਹਦੇ।
ਅੱਛਾ ਜੀ।
ਇਹਨਾਂ ਦਾ ਜਿਹੜਾ ਜੱਦੀ ਥਾਂ ਸੀ ਉਹ ਇਹਨਾਂ ਨੇ ਵੇਚਤਾ ਸੀਗਾ ਇਹਦੇ ਮੁੰਡੇ ਦੇ ਤਾਏ ਨੂੰ ਹੀ।
ਤਾਂ ਉਹ ਜਿਹੜਾ ਨਿਹੰਗਾ?
ਹਾਂਜੀ।
ਅੱਛਾ ਜੀ। ਉਹ ਵੇਚ ਕੇ ਫਿਰ ਇਹਨਾਂ ਨੇ ਹੋਰ ਨਵਾਂ ਲਿਆ ਸੀ?
ਇਹ ਹਾਂ, ਇਹ ਥਾਂ ਲਿਆ ਸੀ ਬਿੱਲੂ ਤੋਂ ਫਿਰ।
ਅੱਛਾ ਜੀ। ਇਹਦਾ ਮਤਲਬ ਉਹ ਪੈਸੇ ਇਹਨੂੰ ਕਹਿ ਰਹੇ ਸੀ ਵੀ ਸਾਨੂੰ ਪੈਸੇ ਦਿਓ ਜਗ੍ਹਾ ਦੇ।
ਹਾਂ।
ਸਾਨੂੰ ਜਿਹੜੀ ਮੁੰਡੇ ਦੀ ਘਰਵਾਲੀ ਆ, ਉਹ ਕਹਿੰਦੀ ਵੀ ਮੇਰੇ ਸੱਸ ਸਹੁਰਾ ਨੇ ਇਹਨੂੰ ਟੌਰਚਰ ਕਰਦੇ ਸੀਗੇ ਵੀ ਉਹ ਪੈਸੇ ਦੇ। ਕਾਫੀ ਸਮੇਂ ਤੋਂ ਪਹਿਲਾਂ ਉਹਨੇ ਪੰਜ ਵਿਅਕਤੀਆਂ ਦੇ ਨਾਂ ਲਏ ਨੇ, ਇੱਕ ਕੋਈ ਬਲਵਿੰਦਰ ਸਿੰਘ ਆ, ਉਹਨਾਂ ਜਿਨ੍ਹਾਂ ਦੇ ਘਰੇ ਇਹਦੀ ਮਾਂ ਕੰਮ ਕਰਦੀ ਆ।
ਹੂੰ।
ਕਹਿੰਦੀ ਵੀ ਉਹ ਮਤਲਬ ਸਾਨੂੰ ਟਾਰਚਰ ਕਰਦੇ ਨੇ ਪੰਜ ਛੇ ਜਣੇ, ਵੀ ਪੈਸਾ ਦੇ ਸਾਡਾ, ਖਾਲੀ ਕਰ ਇਹਨੂੰ ਮਕਾਨ ਨੂੰ।
ਅੱਛਾ ਜੀ। ਹੂੰ।
ਕੀ ਇਹ ਗੱਲ ਤੁਹਾਨੂੰ ਲੱਗਦੀ ਆ ਵੀ ਸਹੀ ਆ, ਕਿਵੇਂ ਆ?
ਬਈ ਦੇਖੋ ਵੀਰੇ, ਸਾਡੇ ਹੁਣ ਉਹ ਜਿਹੜੇ ਬੰਦਿਆਂ ਦੇ ਤੁਸੀਂ ਨਾਂ ਲੈਨੇ ਹੋ, ਉਹ ਮੇਰੇ ਪਿੰਡ ਵਾਲੇ ਘਰ ਦੇ ਗੁਆਂਢੀ ਨੇ ਸਾਰੇ, ਹਨਾ।
ਹਾਂਜੀ। ਹਾਂਜੀ। ਹਾਂਜੀ।
ਦੇਖੋ ਮੈਂ ਇਹਦੇ ਉੱਤੇ ਨਹੀਂ ਵੀਰੇ ਕੋਈ ਵੀ ਗੱਲ ਕਰਨੀ।
ਅੱਛਾ ਅੱਛਾ।
ਦੇਖੋ ਇਹ ਹੁਣ ਇਹਨਾਂ ਨੂੰ ਪਤਾ।
ਕਿਵੇਂ ਕਿਹਾ ਜਾ ਸਕਦਾ, ਜਿਵੇਂ ਜਿਹੜਾ ਦੂਸਰਾ ਪੱਖ ਆ, ਜਿਹੜਾ ਲੜਕੇ ਦਾ ਤਾਇਆ ਜੀ, ਉਹਨੇ ਸਾਨੂੰ ਦੱਸਿਆ ਵੀ ਅਸੀਂ ਇਹਨੂੰ ਸੁਸਾਈਡ ਨਹੀਂ ਮੰਨਦੇ, ਵੀ ਸਾਡੇ ਮੁੰਡੇ ਦਾ ਕਤਲ ਕੀਤਾ ਗਿਆ ਵਾ।
ਦੇਖੋ। ਹੂੰ। ਚਲੋ ਵੀ ਦੇਖੋ, ਜੇ ਹੁਣ ਉਹ ਕਹਿੰਦੇ ਆ ਅਕਸਰ ਨੌਜਵਾਨ ਪੁੱਤ ਮਰਿਆ, ਉਹਦਾ ਤਾਇਆ ਵਾ ਬੱਚੇ ਦਾ, ਇਹ ਵੀ ਇਹ ਤਾਂ ਹੁਣ ਦੇਖੋ ਜੀ ਪੁਲਿਸ ਨੇ ਦੇਖਣਾ, ਪੁਲਿਸ ਤਾਂ ਭੈਣ ਚੋ ਮੁਰਦੇ ਬੋਲਣ ਲਾਉਂਦੀ ਆ।
ਹਾਂ। ਹਾਂ ਹਾਂ। ਪੁਲਿਸ ਦਾ ਕੰਮ ਆ, ਬਿਲਕੁਲ ਬਿਲਕੁਲ ਬਿਲਕੁਲ। ਹੂੰ। ਮਤਲਬ ਤੁਸੀਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਇਹ ਗੱਲ ਕਹਿੰਦੇ ਹੋ ਵੀ ਇਹਨਾਂ ਦੀ ਮੀਆਂ ਬੀਬੀ ਦੀ ਕਦੇ ਲੜਾਈ ਨਹੀਂ ਹੋਈ?
ਹਾਂ, ਉਹ ਮੀਆਂ ਬੀਬੀ ਦੀ ਨਹੀਂ ਸੀ ਕੋਈ ਲੜਾਈ ਇਹਨਾਂ ਦੀ, ਬਸ ਆਹੀ ਘਰੇਲੂ ਡਿਸਪਿਊਟ ਸੀ ਕੋਈ ਇਹਨਾਂ ਦਾ।
ਮਤਲਬ ਇਹਦੇ ਮੁੰਡੇ ਦੇ ਮਾਂ-ਪਿਓ ਦੇ ਨਾਲ ਪੈਸਿਆਂ ਦਾ ਕੋਈ ਸੀਗਾ ਚੱਕਰ?
ਬਸ ਬਸ ਆਹੀ ਕੁਛ।
ਬਸ ਇਹੀ ਸੀ ਨਾ?
ਹਾਂਜੀ ਹਾਂਜੀ।
ਠੀਕ ਆ ਸਰਪੰਚ ਸਾਹਿਬ, ਮਿਹਰਬਾਨੀ ਜੀ ਤੁਹਾਡੀ ਬਹੁਤ ਬਹੁਤ।
ਠੀਕ ਹੈ ਜੀ।